ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਭਲਵਾਨ ਕੇ। ਭਲਵਾਨ ਕੇ ਦਰਾਜ ਕੇ ਪਿੰਡ ਦੋਸਤੋ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ ਤੇ ਚੇਲਾ ਪਿੰਡ ਬਿਲਕੁਲ ਥੋੜੀ ਦੂਰੀ ਤੇ ਆ। ਭਿੱਖੀ ਪਿੰਡ ਤਕਰੀਬਨ ਕੋਈ 2-2.5 ਕਿਲੋਮੀਟਰ ਦੀ ਦੂਰੀ ਹੈਗੀ ਆ ਇਸ ਪਿੰਡ ਤੋਂ। ਵੀਰ ਸਰਵਨ ਸਿੰਘ ਦੇ ਕੋਲੇ ਆਏ ਆ ਦੋਸਤੋ ਤੇ ਪਸ਼ੂ ਵਪਾਰ ਦਾ ਕੰਮ ਆ। ਪਸ਼ੂ ਦੋਸਤੋ ਵੱਡੀ ਗਿਣਤੀ ਵਿੱਚ ਇਸ ਘਰੇ ਹੁੰਦੇ ਆ। ਹਰ ਟਾਈਮ ਦੀ ਜੇਕਰ ਆਪਾਂ ਗੱਲ ਕਰ ਲਈਏ ਤੇ ਕੋਈ 8, 7, 8, 10 ਨਗ ਜਿਹੜੇ ਆ ਐਵਰੀ ਟਾਈਮ ਜਿਹੜੇ ਦੋਸਤੋ ਅਵੇਲੇਬਲ ਹੁੰਦੇ ਆ। ਤੇ ਮੱਝਾਂ ਵੀ ਬਿਲਕੁਲ ਟੌਪ ਟੌਪ ਦੀਆਂ ਹੁੰਦੀਆਂ ਨੇ ਦੋਸਤੋ। ਜਿਹੋ ਜਿਹਾ ਰੇਟ ਉਹੋ ਜਿਹਾ ਪਸ਼ੂ ਤੁਹਾਨੂੰ ਇਸ ਘਰੋਂ ਮਿਲ ਜਾਂਦਾ। ਤਕਰੀਬਨ ਦੋਸਤੋ ਕੋਈ 85, 90, 90 ਹਜ਼ਾਰ ਤੋਂ ਸਟਾਰਟ ਹੋ ਕੇ ਕੋਈ 1.25 ਲੱਖ, 1 ਲੱਖ 30, 35 ਹਜ਼ਾਰ ਤੱਕ ਜਿਹੜਾ ਦੋਸਤੋ ਪਸ਼ੂਆਂ ਦੇ ਰੇਟ ਜਿਹੜੇ ਆ ਉਹ ਇਸ ਘਰੇ ਅਵੇਲੇਬਲ ਹੁੰਦੇ ਆ। ਸੋ ਬਾਕੀ ਕਈ ਵਾਰ ਛੋਟੇ ਵੀ ਜਿਹੜੇ ਦੋਸਤੋ ਪਸ਼ੂ ਆਉਂਦੇ ਆ, ਬਾਕੀ ਕੋਈ ਚੰਗੀ ਕੁਆਲਿਟੀ ਵਾਲੇ ਪਸ਼ੂ ਆ ਜਿਹੜੇ ਦੋਸਤੋ ਉਹਨਾਂ ਦਾ ਮੁੱਲ ਵੀ ਭਾਈ ਜਾਂਦਾ ਵੀ ਚੰਗਾ ਹੀ ਜਿਹੜਾ ਹੁੰਦਾ, ਠੀਕ ਆ।
ਛੋਟੇ ਵੀ ਆ ਜਾਂਦੇ।
ਤੇ ਬਹੁਤ ਵੀਰ ਜਿਹੜੀ ਪਹੁੰਚ ਕਰਦੇ ਆ, ਅਪਰੋਚ ਕਰਦੇ ਆ ਇਸ ਘਰੇ, ਠੀਕ ਆ ਜੀ। ਤੇ ਜਿਹੋ ਜਿਹੀ ਕੁਆਲਿਟੀ ਵਾਲਾ ਪਸ਼ੂ ਖਰੀਦਣਾ ਚਾਹੁੰਦੇ ਆ ਉਹ ਲੈ ਕੇ ਜ਼ਰੂਰ ਜਾਂਦੇ ਆ। ਸੋ ਦੋਸਤੋ ਇੱਕ ਜ਼ਿਕਰ ਆਪਾਂ ਜ਼ਰੂਰ ਕਰ ਦਿੰਦੇ ਆ, ਦੂਜੀ ਵੀਡੀਓ ਆਪਣੀ ਇਸ ਘਰੋਂ ਹੈਗੀ ਆ। ਭਾਜੀ ਸਰਵਨ ਸਿੰਘ ਹੋਣਾ ਕੋਲ ਇੱਕ ਵਾਰੀ ਆਪਾਂ ਪਹਿਲਾਂ ਵੀ ਵੀਡੀਓ ਬਣਾਈ ਸੀਗੀ, ਥੋੜਾ ਜਿਹਾ ਵਕਫਾ ਪੈ ਗਿਆ ਵਿੱਚ ਬੇਸ਼ੱਕ, ਕਿਉਂਕਿ ਪਸ਼ੂ ਵਪਾਰ ਦਾ ਕੰਮ ਆ, ਮੇਨ ਇੱਕ ਅੱਡਾ ਹੈਗਾ, ਬਿਲਕੁਲ ਘਰੋਂ ਵੀ ਜਿਹੜੇ ਪਸ਼ੂ ਆ ਦੋਸਤੋ ਵੱਡੇ ਪੱਧਰ ਤੇ ਸੇਲ ਪਰਚੇਜ ਹੁੰਦੇ ਰਹਿੰਦੇ ਆ, ਵਿਕਦੇ ਰਹਿੰਦੇ ਆ। ਤੇ ਅੱਜ ਭਾਜੀ ਉਹਨਾਂ ਨੇ ਫਿਰ ਇੱਕ ਵਾਰੀ ਯਾਦ ਕੀਤਾ ਸੀਗਾ ਤੇ ਸੋ ਬਿਲਕੁਲ ਪਸ਼ੂ ਆਪਾਂ ਤੁਹਾਨੂੰ ਦਿਖਾ ਦੇਣੇ ਆ। 7 ਨਗ ਨੇ, ਜਿਨ੍ਹਾਂ ਦੇ ਵਿੱਚੋਂ ਦੋਸਤੋ ਇੱਕ ਮੱਝ ਗੱਭਣ ਆ, 6 ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ ਤੇ ਅੱਧੇ ਪਚੱਧੇ ਜਿਹੜੇ ਨਗ ਹੈਗੇ ਆ ਦੋਸਤੋ ਨੀਲੀ ਤੇ ਨੀਲੀ ਰਾਵੀ ਦੇ ਪਸ਼ੂ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ, ਠੀਕ ਆ। ਸੋ ਕਾਫੀ ਸੋਹਣੇ ਪਸ਼ੂ ਆ, ਬਾਕੀ ਡਿਟੇਲ ਭਾਜੀ ਸਰਵਨ ਸਿੰਘ ਹੋਣਾ ਤੋਂ ਲੈ ਲੈਂਦੇ ਆ। ਅੱਜ ਦੋਸਤੋ 18 ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ ਤੇ ਵੀਡੀਓ ਦੇਖਣ ਤੋਂ ਬਾਅਦ ਤਸੱਲੀ ਨਾਲ ਜ਼ਰੂਰ ਦੇਖ ਲਿਓ ਤੇ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ। ਆਓ ਕਰਦੇ ਹਾਂ ਗੱਲ। ਸਭ ਤੋਂ ਪਹਿਲਾਂ ਭਾਜੀ ਸਰਵਨ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬਾਈ, ਸਤਿ ਸ੍ਰੀ ਅਕਾਲ।
ਹੋਰ ਭਾਜੀ ਠੀਕ ਠਾਕ ਹੋ?
ਹਾਂਜੀ, ਵਧੀਆ ਜੀ, ਚੜ੍ਹਦੀ ਕਲਾ ਮਹਾਰਾਜ।
ਠੀਕ ਆ। ਅੱਛਾ ਭਾਜੀ ਸਰਵਨ ਸਿੰਘ ਜੀ, ਇੱਕ ਆਪਾਂ ਮੈਨੂੰ ਤਾਂ ਵੀਡੀਓ ਪਾਈ ਸੀਗੀ, ਟਾਈਮ ਵਾਹਵਾ ਹੋ ਗਿਆ ਵਿੱਚ।
ਹਾਂਜੀ ਹਾਂਜੀ।
ਕਿੰਨੇ ਕੁ ਮਹੀਨੇ ਹੋ ਗਏ? ਮੈਨੂੰ ਤਾਂ ਯਾਰ ਯਾਦ ਭੁੱਲ ਗਿਆ ਵੈਸੇ।
ਇਹ ਮੇਰੇ ਹਿਸਾਬ ਨਾਲ ਮਾਰਚ ਦੇ ਲਾਗੇ ਬੰਨੇ ਪਈ ਸੀ।
ਮਾਰਚ।
ਹਾਂਜੀ ਹਾਂਜੀ।
ਤੇ ਤਕਰੀਬਨ ਜ਼ਿਆਦਾ ਨਹੀਂ 8-9 ਮਹੀਨੇ ਹੋ ਗਏ।
ਹਾਂਜੀ, ਇਹਨੇ 5, 6, 6, 7 ਮਹੀਨੇ ਹੋ ਹੀ ਗਏ।
ਹੋ ਗਏ ਨਾ।
ਹਾਂਜੀ।
ਉਸ ਤੋਂ ਬਾਅਦ ਪਸ਼ੂ ਵੈਸੇ ਵੀ ਕਾਫੀ ਵਿਕਦੇ ਬੁਕਦੇ ਰਹੇ।
ਇਸ ਤਰ੍ਹਾਂ ਹੀ ਮਹਾਰਾਜ ਦੀ ਕਿਰਪਾ ਹੈ, ਵੀਡੀਓ ਤੋਂ ਬਿਨਾਂ ਹੀ ਮਤਲਬ ਡੰਗਰ ਤੇ ਜਿਹੜਾ ਆਉਂਦਾ ਵਿਕ ਜਾਂਦਾ ਵੀ।
ਵਿਕ ਜਾਂਦਾ।
ਨੀਲੀ ਰਾਵੀ ਦੀਆਂ ਮਹੀਂ ਆਈਆਂ ਕਰਕੇ ਕਿ ਚਲੋ ਨੀਲੀ ਦੀ ਥੋੜੀ ਡਿਮਾਂਡ ਜ਼ਿਆਦੀ ਹੈ, ਚੱਲ ਬਣਾ ਦਿੰਨੇ ਆ ਵੀਡੀਓ।
ਸਹੀ ਆ।
ਹਾਂਜੀ।
ਠੀਕ ਆ। ਅੱਛਾ ਨਾਗ ਅੱਜ 7 ਨੇ, 6 ਸੂਈਆਂ, ਇੱਕ ਗੱਭਣ।
ਹਾਂਜੀ ਹਾਂਜੀ। ਹਾਂਜੀ।
ਠੀਕ ਆ ਜੀ। ਤੇ ਭਾਜੀ ਸਰਵਨ ਸਿੰਘ ਜੀ, ਪਹਿਲਾਂ ਆਪਾਂ ਇੱਥੋਂ ਸਟਾਰਟ ਕਰ ਲਈਏ।
ਹਾਂਜੀ।
ਤੇ ਨੀਲੀ ਰਾਵੀ ਦੀ ਬਿਲਕੁਲ ਝੋਟੀ ਆਪਾਂ ਸਾਹਮਣੇ ਦੇਖ ਰਹੇ ਹਾਂ। ਕੀ ਡਿਟੇਲ ਇਹਦਾ, ਪੂਰਾ ਸੂਆ ਦੱਸ ਦਿਓ, ਦਿਨ ਦੱਸ ਦਿਓ, ਕਿੰਨੇ ਕੁ ਹੋ ਗਏ ਸੂਈ ਨੂੰ?
ਇਹਨੂੰ ਭਾਜੀ ਅੱਜ ਪੰਜਵਾਂ ਛੇਵਾਂ ਦਿਨ ਸੂਈ ਨੂੰ ਆ।
ਜੀ
ਪਹਿਲੇ ਸੂਏ ਝੋਟੀ ਹਾਲੇ ਮੂੰਹੋਂ ਚੌਗੀ ਆ।
ਠੀਕ ਹੈ ਜੀ।
ਹਾਂਜੀ, ਤੇ 10 ਲੀਟਰ ਇਹਦੇ ਥੱਲੇ ਹੁਣ ਬੌਲਾ ਤਿਆਰ ਆ। ਵੇਖਣ ਨੂੰ ਵਿਖਾਲਾ ਘੱਟ ਵਿਖਾਲਦੀ ਆ, ਬਾਕੀ 2 ਲੀਟਰ ਇਹਦੀ ਗਾੜ ਹੀ ਆ ਇਸ ਟਾਈਮ ਤੇ ਝੋਟੀ ਦੀ।
ਹਾਂਜੀ, ਠੀਕ ਹੈ ਜੀ।
9-10 ਲੀਟਰ ਦੁੱਧ ਜਿਹੜਾ ਅੱਜ ਇਹਦੇ ਥੱਲੇ ਕੰਡੇ ਵਾਲਾ ਦੁੱਧ ਆ।
ਠੀਕ ਹੈ।
ਤੇ ਕੋਈ ਮਤਲਬ ਕਈ ਪਹਿਲਣਾ ਹੁੰਦੀਆਂ ਲੱਤਾਂ ਮਾਰਦੀਆਂ, ਛੜਾ ਮਾਰਦੀਆਂ, ਐ ਪੂਰੀ ਮਿੱਠੀ ਤੇ ਸੀਲ ਆ, ਬੱਚਾ ਛੱਡ ਕੇ ਬੱਚੇ ਤੇ ਪਸਮਦੀ ਆ। ਤੇ ਚਵਾ ਪਸਮਾ ਵੀ ਐ ਵਧੀਆ ਨਿੱਗਰ ਆ, ਇੱਕ ਦੇ ਕੋਈ ਭੂਰ ਛੱਡਾ ਨਹੀਂ ਹੈਗਾ।
ਠੀਕ ਹੈ ਜੀ। ਬੱਚਾ ਮਗਰ ਕੱਟੀ ਆ?
ਹਾਂਜੀ, ਨੀਲੀ ਦੀ ਪਿਓਰ ਕੱਟੀ ਆ, ਮਤਲਬ ਟੀਕੇ ਦੀ ਕੱਟੀ ਆ, ਟੀਕੇ ਦੀ ਇਹ ਮੱਝ ਆ, ਪਹਿਲੇ ਸੂਏ ਪਿਓਰ ਨੀਲੀ ਰਾਵੀ ਆ।
ਹਾਂ, ਠੀਕ ਆ ਜੀ, ਠੀਕ ਆ। ਤੇ ਦਿਨ ਕਿੰਨੇ ਦੱਸਦੇ ਸੂਈ ਨੂੰ?
ਇਹਨੂੰ ਅੱਜ ਪੰਜਵਾਂ ਕੁ ਦਿਨ ਆ ਸੂਈ ਨੂੰ, 10 ਲੀਟਰ ਦੁੱਧ ਹਾਜ਼ਰ ਹੈਗਾ ਇਹ ਹੁਣ ਅੱਜ।
ਪੰਜਵਾਂ ਦਿਨ ਤੇ 10 ਕਿਲੋ ਜਿਹੜਾ ਹਾਜ਼ਰ। ਲਓ ਵੀ ਦੋਸਤੋ, ਡਬਲ ਸ਼ੌਂਕ ਜਿਹੜਾ ਪੂਰਾ ਹੋਣਾ ਇੱਕ ਵੀਰਾਂ ਦਾ ਵੀ, ਇੱਕ ਤਾਂ ਤੁਸੀਂ ਆ ਬਿਲਕੁਲ ਨੀਲੀ ਰਾਵੀ ਦੀ ਝੋਟੀ ਦੇਖ ਲਈ ਆ, ਠੀਕ ਆ।
ਹਾਂਜੀ ਹਾਂਜੀ, ਹਾਲੇ ਮੂੰਹੋਂ ਵੀ ਚੌਗੀ ਆਏ।
ਤੇ ਭਾਜੀਆਂ ਦਾ ਵੀ ਚੌਗੀ ਇਹ ਝੋਟੀ ਆ, ਥਣ ਥੁਣ ਬਿਲਕੁਲ ਜਿਹੜੇ ਦੋਸਤੋ ਨੋਕ ਵਾਲਾ ਕਲਮੀ ਥਣ।
ਹਾਂਜੀ ਹਾਂਜੀ,
ਸੋ ਸਪੇਸ ਪੂਸ ਕਾਫੀ ਸੋਹਣੀ, ਇੱਕ ਵਾਰੀ ਤੁਹਾਨੂੰ ਜ਼ਰੂਰ ਆਪਾਂ ਨੇੜੇ ਤੋਂ ਦਿਖਾਉਣੇ ਆ, ਦੇਖੋ, ਠੀਕ ਆ। ਸੋ ਚੌਂ ਥਣਾਂ ਦੀ ਵਿੱਥੀ ਬੁੱਥੀ ਕਾਫੀ ਸੋਹਣੀ ਆ, ਸਪੇਸ ਹੀ ਕਾਫੀ ਸੋਹਣੀ ਆ, ਵੰਡ ਵੁੰਡ ਕਾਫੀ ਸੋਹਣੀ ਆ, ਠੀਕ ਆ ਜੀ। ਕਾਫੀ ਦੂਰੀ ਤੇ ਥਣ ਲੱਗਾ ਤੇ ਮਗਰ ਇਹ ਫੀਮੇਲ ਕਾਫ ਆ, ਬਿਲਕੁਲ ਬਿੱਲੀ ਮਣਕੀ ਅੱਖ ਆ ਤੇ ਬਿਲਕੁਲ ਪੈਰ ਚਾਰੇ ਧੋਤੇ ਆ ਬੱਚੇ ਦੇ ਵੀ, ਠੀਕ ਆ। ਮੱਥਾ ਬੱਲਾ ਬੱਗੀ ਨਾਸ।
ਬਾਕੀ ਇਹ ਹੈਗਾ ਭਾਈ ਕਈ ਵੀਡੀਓ ਬਣਾਉਣ ਲੱਗੇ ਪਹਿਲਾਂ ਦਿਹਾੜੀ ਦਿਹਾੜੀ ਚੋਂਦੇ ਨਹੀਂਗੇ, ਆਪਣੀ 5 ਤੋਂ 5 ਹੀ ਚਵਾਈ ਆ।
ਹਾਂਜੀ,
ਸਵੇਰੇ ਵੀ ਅਸੀਂ 5 ਵਜੇ ਮਾਲ ਚੋਣੇ ਆ, ਇਸ ਵੇਲੇ ਵੀ ਅਸੀਂ 5 ਵਜੇ ਚੋ ਦਿੰਦੇ ਆ।
ਅੱਛਾ ਜੀ,
ਜਿਹੜੇ ਵੀ ਵੀਰ ਨੇ ਮੱਝ ਲੈਣੀ ਹੋਵੇ, ਜੇ ਕੋਈ ਦੂਰ ਵਾਲਾ ਤੇ ਇੱਕ ਟਾਈਮ ਵੀਡੀਓ ਤੇ ਚੋ ਸਕਦਾ ਹੈ ਵੀਡੀਓ ਕਾਲ ਕਰਕੇ, ਦੂਜੇ ਟਾਈਮ ਆਪਣੀ ਆਣ ਕੇ ਤਸੱਲੀ ਕਰਕੇ ਚੋ ਕੇ ਤੇ ਫਿਰ ਆਪਣੀ ਖੜੇ ਨਹੀਂ ਆਂਦੇ ਵੀ ਚੱਲ ਅਗਲਾ ਪੈਸੇ ਦੇ ਕੇ ਵੀ ਇਸ ਤਰ੍ਹਾਂ ਹੀ ਲੱਦ ਕੇ ਲੈ ਜੀ।
ਠੀਕ ਆ ਜੀ। ਹਾਂ ਆ ਬਿਲਕੁਲ, ਹਾਂਜੀ, ਸਹੀ ਆ। ਕਈ ਨਾ ਭਾਜੀ ਸਰਵਨ ਸਿੰਘ ਐ ਹੁੰਦਾ ਨਾ ਵੀ ਬੰਦੇ ਨੇ ਮੰਨ ਲਓ ਦੂਰੋਂ ਸੌਦਾ ਕਰਨਾ, ਇੱਕ ਟਾਈਮ ਵਾਲਾ ਮਾਰਨਿੰਗ ਨਹੀਂ ਕੋਈ ਇੱਥੇ ਪਹੁੰਚ ਕਰ ਸਕਦਾ, ਇੱਕ ਟਾਈਮ ਵੀਡੀਓ ਕਾਲ ਤੇ ਕਰਕੇ ਤੇ ਸ਼ਾਮ ਨੂੰ ਬੰਦਾ ਪਹੁੰਚ ਕੇ ਆਪ ਕਰ ਲੇ।
ਦੂਰੋਂ ਆਉਣਾ। ਹਾਂਜੀ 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 ਹਾਂਜੀ, ਇੱਕ ਟਾਈਮ ਜੇ ਅਗਲੇ ਨੇ ਸਵੇਰੇ ਆਉਣਾ ਹੋਵੇ ਇਸ ਵੇਲੇ ਵੀਡੀਓ ਕਾਲ ਤੇ ਚੋਲੇ, ਦੂਸਰੇ ਟਾਈਮ ਆਪਦੀ ਤਸੱਲੀ ਕਰਕੇ ਦੇਣੇ, ਜੇ ਉਹਦੇ ਪਾਸ ਹੋਵੇ ਤੇ ਖੜ ਸਕਦਾ, ਨਹੀਂ ਤੇ ਜੇ ਕੋਈ ਉਹਨੇ ਸਾਈ ਦਿੱਤੀ ਹੋਵੇ, ਬਿਆਨਾ ਦਿੱਤਾ ਹੋਵੇ, ਉਹ ਵੀ ਆਪਾਂ ਉਹਦਾ ਵਾਪਸ ਕਰਾਂਗੇ।
ਹਾਂਜੀ ਹਾਂਜੀ, ਹਾਂ ਹਾਂ,
ਇਹ ਨਹੀਂ ਵੀ ਕਈ ਬੰਦੇ ਕਹਿ ਦਿੰਦੇ ਮੁੜ ਕਰੋ ਵੀ ਅਸੀਂ ਸਾਈ ਬਿਆਨਾ ਨਹੀਂ ਵਾਪਸ ਕਰਨਾ।
ਬਿਲਕੁਲ ਬਿਲਕੁਲ ਬਿਲਕੁਲ
ਪਹਿਲੀ ਗੱਲ ਤੇ ਜਿੰਨੇ ਮੱਝ ਲੈਣੀ ਆ ਵੀਡੀਓ ਕਾਲ ਤੇ ਚਵਾਲੇ, ਦੂਜੇ ਟਾਈਮ ਆਣ ਕੇ ਆਪਦੀ ਤਸੱਲੀ ਕਰਕੇ ਤੇ ਫੇਰ ਹੀ ਆਪਣੇ ਪੈਸੇ ਦੇ ਕੇ ਖੜ ਸਕਦਾ।
ਬਿਲਕੁਲ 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 ਸਹੀ ਗੱਲ ਆ।
ਤੇ ਇਹ ਨਹੀਂ ਕੋਈ ਹੇਰਾ ਫੇਰੀ ਵਾਲਾ ਕੰਮ ਨਹੀਂ, ਜਾਂ ਵੀ ਆਪਾਂ ਚੋਈ ਨਾ ਹੋਊਗੀ ਜਾਂ ਕੋਈ ਵੀ ਗੱਲ।
ਸੋ ਬਿਲਕੁਲ ਦੋਸਤੋ, ਇੱਕ ਮੂਰਤ ਵਰਗੀ ਜਿਹੜੀ ਇਹ ਝੋਟੀ ਆ, ਪਹਿਲਣ ਝੋਟੀ ਸੂਈ ਆ, ਠੀਕ ਆ ਜੀ।
ਹਾਂਜੀ,
ਤੇ ਜਿੱਦਾਂ ਕਿ ਬਿਲਕੁਲ ਪੰਜਾਂ ਕੁ ਦਿਨਾਂ ਦੀ ਸੂਈ ਆ, ਤਾਂ ਖੋਲ ਕੇ ਦਿਖਾਈਏ ਨਾਲ ਨਾਲ।
ਖੋਲ ਦਈਏ।
ਹਾਈਟ ਸੋਹਣੀ ਆ ਦੋਸਤੋ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਆ, ਠੀਕ ਆ ਜੀ, ਵਿੱਚ ਵਿਚਾਲੇ ਵਾਲਾ ਸਾਈਜ਼ ਆ। ਤੇ ਜਿੱਦਾਂ ਆਪਾਂ ਨਾਰਮਲੀ ਇੱਕ ਨੀਲੀ ਰਾਵੀ ਦੀਆਂ ਮੱਝਾਂ ਝੋਟੀਆਂ ਦੇਖਦੇ ਆ, ਤੇ ਟੇਢਾ ਕਾਟਾ ਇੱਕ ਪਾਸੇ ਨੂੰ, ਠੀਕ ਆ।
ਜਿਵੇਂ ਪਾਕਿਸਤਾਨੀ
ਤੇ ਆਪ ਕੋਈ ਚੰਗੇ ਲਾਣੇ ਘਰਾਣੇ ਦੇ ਵਿੱਚ ਹੋ ਸਕਦੀ, ਕਿਸੇ ਚੰਗੇ ਸੀਮਨ ਦੀ ਆਪਾਂ ਕਹਿ ਸਕਦੇ ਆ। ਚਾਰੇ ਪੈਰ ਮਾਰਕਿੰਗ ਆ ਬਿਲਕੁਲ। ਜੇਕਰ ਲੇਵੇ ਦੀ ਗੱਲ ਕਰ ਲਈਏ, ਦੋ ਥਣ ਅਗਲੇ ਜਿਹੜੇ ਬਿਲਕੁਲ ਵਾਈਟ ਆ ਤੇ ਪੂਛ ਵੀ ਉੱਪਰ ਤੱਕ ਵਾਈਟ ਆ, ਨਿੱਗਰ ਆ ਜਿੰਨੇ ਵੀ ਆ, ਪਲੀ ਵੀ ਪੂਰੀ ਆ, ਠੀਕ ਆ। ਆਹ ਦੇਖੋ, ਸਭ ਤੋਂ ਵੱਡੀ ਗੱਲ ਆ ਦੋਸਤੋ ਪਸ਼ੂ ਦੀ ਵੀ ਬਿਲਕੁਲ ਠੰਡਾ ਧੀਰਾ ਪਸ਼ੂ ਆ। ਜਿੱਦਾਂ ਇੱਕ ਨਾਰਮਲ ਕਈ ਵਾਰ ਆਪਾਂ ਗੱਲ ਕਰ ਲੈਂਦੇ ਵੀ ਉੱਪਰੇ ਬੰਦੇ ਨੂੰ ਵੇਖ ਕੇ ਪਸ਼ੂ ਕਈ ਵਾਰ ਭੱਜਦਾ ਨੱਠਦਾ ਜ਼ਰੂਰ ਹੁੰਦਾ, ਠੀਕ ਆ। ਸੋ ਉਸ ਪਾਸੇ ਵਾਲੇ ਪਾਸਿਓਂ ਵੀ ਬਿਲਕੁਲ ਠੰਡੀ ਧੀਰੀ ਆ ਤੇ ਕੋਈ ਡਰਾਕਲ ਜਿਹਾ ਪਸ਼ੂ ਨਹੀਂਗਾ, ਬਿਲਕੁਲ ਜਿੱਦਾਂ ਕਿ ਪਹਿਲਾ ਸੂਆ ਇਹ ਝੋਟੀ ਸੂਈ ਆ।
ਪਹਿਲਾਂ ਨੇ ਕੋਈ ਸੀਲ ਆ, ਕੋਈ ਭਾਵੇਂ ਜਿਹੜਾ ਮਰਜ਼ੀ ਚੋਲੇ ਬਈ ਕੇ ਲੱਤ ਨਹੀਂ ਕਿਤੇ ਲਾਊਗੀ।
ਅੱਛਾ ਭਾਜੀ ਸਰਵਨ ਸਿੰਘ, ਆਪਣੇ ਕੋਲ ਹੀ ਸੂਈ ਸੀ, ਇੱਥੇ ਘਰੇ ਹੀ ਹੈ?
ਨਹੀਂ ਭਾਜੀ, ਇਹ ਆਪਣੇ ਕੋਲੇ ਰਾਤੀ ਆਈਆਂ ਹਲੇ।
ਸੂਈ ਸਵਾਈ ਲਿਆਂਦੀ ਆਪਾਂ?
ਹਾਂਜੀ, ਸੂਈਆਂ ਲਈਆਂ ਵੀ ਇੱਥੋਂ ਆਪਣੇ ਲਾਗੋਂ ਹੀ ਆ।
ਠੀਕ ਆ।
ਹਾਂਜੀ, ਇਹ ਮਤਲਬ ਇਕੱਠੀਆਂ ਇੱਕੇ ਘਰੋਂ ਹੀ ਦੋਵੇਂ ਖਰੀਦੀਆਂ।
ਤੇ ਅੱਛਾ, ਕਿੰਨਾ ਲੈਣ ਦੇਣ ਕੀਤਾ?
ਇਹ ਵੇਖ ਲਓ ਭਾਈ, ਜਿੰਨੇ ਦੀ ਤੁਸੀਂ ਕਹੋਗੇ ਦੇ ਦਾਂਗੇ।
ਆ ਛੱਡ ਦਿਓ ਜੀ, ਹੁਕਮ ਕਰੋ।
ਹਾਂਜੀ, ਆਪਾਂ ਤੇ 1.5 ਮੁੱਲ ਕਰਦੇ ਹਾਂ ਇਹਦਾ।
ਅੱਛਾ ਜੀ।
ਹਾਂਜੀ, ਤੇ ਬਾਕੀ ਚਲੋ ਜਿਸ ਤਰ੍ਹਾਂ ਤੁਸੀਂ ਮੌਕੇ ਤੇ ਕੋਈ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ।
ਠੀਕ ਆ ਜੀ।
ਹਾਂਜੀ, ਬਾਕੀ ਇਹ ਨਹੀਂ ਹੈਗਾ ਵੀ ਦੁੱਧ ਕਈ ਕਹਿ ਦਿੰਦੇ ਵਪਾਰੀ ਵੀ ਦੁੱਧ ਮਾਰ ਦਿੰਦੇ ਝੂਠ ਹੀ, ਬਾਲਟੀ ਦੇ ਵਿੱਚ ਥੋੜਾ ਜਿਹਾ ਹੁੰਦਾ ਤੇ ਕਹਿ ਦਿੰਦੇ ਜ਼ਿਆਦਾ ਹੈ।
ਹਾਂ ਹਾਂ
ਆਪਦੀ ਦੋ ਟਾਈਮ ਤਸੱਲੀ ਕਰਕੇ ਖੜੇ ਚੋਗੇ, ਕੋਈ ਇਹੋ ਜਿਹੇ ਵਿੱਚ 5 ਤੋਂ 5 ਅਸੀਂ ਚੋਣੇ, 5 ਵਜੇ ਸਵੇਰੇ ਚੋਣੇ ਆ ਤੇ ਅਗਲਾ 5 ਵਜੇ ਚੋਲੇ, 6 ਵਜੇ ਚੋਲੇ ਆ ਕੇ ਸ਼ਾਮਾਂ ਨੂੰ ਦਿਨੇ ਫੇਰ ਚੋਗੇ, ਆਪਦੀ ਤਸੱਲੀ ਕਰਕੇ ਖੜੇ।
ਹੂੰ ਹੂੰ ਜੀ। ਬਿਲਕੁਲ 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 ਜੀ। ਲਓ ਵੀ ਦੋਸਤੋ, ਦੋ ਟਾਈਮ ਤੁਸੀਂ ਚੋਣੀ, ਆਪਣਾ ਹੱਕ ਸਮਝ ਕੇ ਤਸੱਲੀ ਨਾਲ ਚਵਾਈ ਕਰ ਲਿਓ।
ਹਾਂਜੀ, ਬਾਕੀ ਹਲੇ ਸੂਈ ਨੂੰ ਪੰਜਵਾਂ ਦਿਨ ਆ ਝੋਟੀ ਨੂੰ, ਆਹ ਵੇਖ ਲਓ ਕੱਟੀ ਵੀ ਹਲੇ ਬਿਲਕੁਲ ਤਾਜ਼ੀ ਆ।
ਬਿਲਕੁਲ।
ਹਾਂਜੀ, ਨੀਲੀ ਰਾਵੀ ਦੀ ਕੱਟੀ ਆ ਪਿਓਰ।
ਸੋ ਮਗਰ ਵੀ ਕੱਟੀ ਆ ਨੀਲੀ ਰਾਵੀ ਦੀ, ਮਗਰ ਕਾਫੀ ਸੋਹਣੀ ਮਗਰ ਕੱਟੀ ਆ, ਠੀਕ ਆ।
ਹਾਂਜੀ
ਜ਼ਰੂਰ ਹੱਥ ਪਾ ਲਿਓ। 1,05,000 ਡਿਮਾਂਡ ਆ, ਵਿੱਚੋਂ ਛੋੜ ਛੱਪਾ ਮੌਕੇ ਤੇ ਮਾਣ ਤਾਣ ਜਿੰਨਾ ਵੀ ਗੁੰਜਾਇਸ਼ ਹੋ ਜਾਊਗਾ।
ਹਾਂਜੀ ਹਾਂ
ਅਗਲੀ ਆ ਗਈ ਆਪਣੇ ਕੋਲੇ ਝੋਟੀ ਜੀ,
ਹਾਂਜੀ, ਇਹ ਦੂਸਰਾ ਸੂਆ ਭਾਈ ਸੂਈ ਆ।
ਦੂਜਾ ਸੂਆ
ਹਾਂਜੀ, ਇਹ ਵੀ ਹਲੇ ਬਿਲਕੁਲ ਹੀ ਦੰਦਾਂ 'ਚ ਹਲੇ ਮਤਲਬ ਛਿੱਗੀ ਆ ਮੂੰਹੋਂ।
ਜੀ।
ਹਾਂਜੀ, ਇਹਨੂੰ ਸੂਈ ਨੂੰ ਅੱਜ 12-13 ਦਿਨ ਹੋ ਗਏ ਆ। ਵੇਖ ਝੋਟੀ, ਇਹਦੇ ਮਗਰ ਵੀ ਪਿਓਰ ਨੀਲੀ ਰਾਵੀ ਦੀ ਕੱਟੀ ਆ।
ਲਓ ਜੀ।
ਹਾਂਜੀ, ਆਹ ਵੇਖੋ।
ਸੋ ਮਗਰ ਜਿਹੜਾ ਦੋਸਤੋ ਮਾਰਕਿੰਗ ਬੇਸ਼ੱਕ ਨੀਲੀ ਰਾਵੀ ਦੇ ਵਿੱਚ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਅੱਖਾਂ ਬਲੈਕ ਮਗਰ ਕੱਟੀ ਦੀਆਂ, ਪਰ ਮੱਝ ਜਿਹੜੀ ਹੈ ਝੋਟੀ ਦੀ ਗੱਲ ਕਰ ਲਈਏ, ਬਿੱਲੀ ਮਣਕੀ ਅੱਖ ਝੋਟੀ ਦੀ। ਸੋ ਕਈ ਵਾਰ ਬੁੱਲ ਦਾ ਫਰਕ ਹੋ ਜਾਂਦਾ ਕਿ ਨਾ ਟੀਕਾ ਸੀਮਨ ਜਾਂ ਕਿਤੇ ਨਾਰਮਲ ਬੁੱਲ ਤੋਂ ਲਵਾਈ ਹੁੰਦੀ ਹੈ ਚੀਜ਼, ਤੇ ਮਾਰਕਿੰਗ ਵਿੱਚ ਪੂਰੀ ਹੈ ਵੈਸੇ, ਚਾਰੇ ਪੈਰ, ਮੂੰਹ, ਮੱਥਾ ਜਿਹੜਾ ਦੋਸਤੋ ਬਿਲਕੁਲ ਮਾਰਕਿੰਗ ਵਿੱਚ ਆ।
ਹਾਂਜੀ ਹਾਂਜੀ। ਇਹ ਭਾਈ ਜਿਹੜੀ ਝੋਟੀ ਆ ਨਾ, ਇਹ ਮਤਲਬ ਜਿੱਥੋਂ ਆਪਾਂ ਖਰੀਦੀ ਆ, ਇਹ ਇੱਕੇ ਘਰੋਂ ਦੋਵੇਂ ਲਈਆਂ ਤੇ ਉਹਨਾਂ ਨੂੰ ਮਾਲ ਦਾ ਚੰਗਾ ਸ਼ੌਂਕ ਆ, ਮਾਲ ਡੰਗਰ ਰੱਖਣ ਦਾ।
ਹਾਂ ਜੀ। ਹਾਂਜੀ ਹਾਂ
ਉਹਨਾਂ ਨੇ ਇਹ ਲਿਆਂਦੀ ਮੁੱਲ ਹੀ ਕੱਚੀ, ਮਹੀਨਾ 20 ਦਿਨ ਲਿਆ ਕੇ ਸਾਂਭੀ ਆ।
ਜੀ
ਉਹਨਾਂ ਕੋਲੇ ਵੀ ਮੋਹਰਾ ਨਸਲ ਦੀਆਂ ਮਹੀਂ, ਵੱਡੀਆਂ ਵੱਡੀਆਂ ਮਹੀਆਂ ਚੰਗੀਆਂ।
ਜੀ
ਇਹਨੇ ਆ ਉਹਨਾਂ ਦਾ ਚਾਰ ਹੈ ਤੇ ਇਹਨੇ ਆ ਕੇ ਚਾਰ ਨਹੀਂ ਖਾਦਾ, ਇਹ ਤਾਂ ਕਰਕੇ ਥੋੜੀ ਜਿਹੀ ਨਾ ਲੱਪਾ ਜਿਹਾ ਲਾਇਆ ਵਾ ਇਹਨੇ।
ਹਾਂਜੀ। ਠੀਕ ਹੈ ਜੀ,
ਹਾਂਜੀ, ਤੇ ਬਾਕੀ ਦੁੱਧ ਉਹਨਾਂ ਤਸੱਲੀ ਦਿੱਤੀ ਹੈ ਵੀ ਪਹਿਲੇ ਸੂਏ ਇਹਨੇ 14 ਲੀਟਰ ਦੁੱਧ ਮਤਲਬ ਤਲਾਇਆ ਵਾ ਕੰਡੇ ਤੇ।
ਠੀਕ ਹੈ ਜੀ।
ਹਾਂਜੀ, ਤੇ ਹੁਣ ਅਸੀਂ ਤੇ ਚਲੋ ਤੂੜੀ ਤਾੜੀ ਹਲੇ ਪਾਈ ਆ, ਰਾਤ ਦੇ ਇਹਨੇ ਆ ਕੇ ਜੀ ਲਾ ਲਿਆ, ਪੱਠੇ ਪੁੱਟੇ ਇਹਨੇ ਮਤਲਬ ਰੱਜ ਕੇ ਖਾਦੇ ਆ।
ਹਾਂ ਹਾਂ। ਹੁਣ ਆਪਣੇ ਕੋਲ ਕਿੰਨਾ ਕੁ ਜਿਹੜਾ ਆਪਾਂ ਚੋਇਆ ਕੋਈ ਦੋ ਡੰਗ?
ਇਹਦੇ ਥੱਲੇ ਇਸ ਟਾਈਮ ਤੇ 12 ਲੀਟਰ ਦੁੱਧ ਆ।
12 ਲੀਟਰ।
ਹਾਂਜੀ, ਹੁਣ ਚੋ ਕੇ ਦੋ ਟਾਈਮ ਤਸੱਲੀ ਕਰਕੇ, ਬਾਕੀ ਹੁਣ ਇਹਨੇ ਵੰਡ ਦਾਣਾ ਰਾਤ ਜਿੰਨਾ ਅਸੀਂ ਪਾਇਆ ਖਾ ਗਈ ਆ।
ਹੂੰ ਹੂੰ
ਦੁੱਧ ਇਹਨੇ 14-15 ਲੀਟਰ ਇਹਨੇ ਕਰ ਦੇਣਾ ਵਾ।
5-6 ਦਿਨ ਹੋਏ ਇਹਨੂੰ ਵੀ,
ਇਹਨੂੰ 12-13 ਦਿਨ ਹੋ ਗਏ ਅੱਜ ਸੂਈ ਨੂੰ।
12-13 ਦਿਨ। ਹਾਂ ਲਓ।
ਹਾਂਜੀ, ਇਹ ਬਾਕੀ ਉਹ ਜਿੱਥੋਂ ਲਈ ਉਹਨਾਂ ਨੇ ਕੱਟੀ ਨੂੰ ਦੁੱਧ ਪੂਰਾ ਹੀ ਫੁੱਲ ਛੱਡਿਆ ਵੀ, ਕੱਟੀ ਪੂਰੀ ਰਾਜੀ ਆ ਮਗਰ।
ਹੂੰ ਨਹੀਂ, ਰਾਤ ਹੀ ਚੰਗੀ ਸੰਭੀ ਕੱਟੀ।
ਹਾਂਜੀ, 2 ਲੀਟਰ ਇਹਦੀ ਵੀ ਗਾੜ ਹੈ, 2 ਤੋਂ ਉੱਤੇ ਹੀ ਗਾੜ ਹੈ ਇਹ ਮੈਂ ਦੀ ਵੀ, ਤੇ ਉਹ ਦੋਵੇਂ ਥਾਣੇ ਨੂੰ ਛੱਡਦੇ ਰਹੇ ਕੱਟੀ ਨੂੰ ਅਗਲੇ।
ਠੀਕ ਆ ਜੀ, ਠੀਕ ਹੈ ਭਾਜੀ।
ਹਾਂਜੀ, ਬਾਕੀ ਦੋ ਟਾਈਮ ਤਸੱਲੀ ਕਰਕੇ ਆਪਣੀ ਜਿੰਨੇ ਵੀ ਖੜਨੀ ਵੀਰ ਪਰ ਨੇ ਦੋ ਟਾਈਮ ਚ ਹੋ ਕੇ ਖੜੇ।
ਭਾਜੀ ਠੀਕ ਆ। ਹਾਂਜੀ ਭਾਜੀ, ਖੋਲ ਕੇ ਤੋੜ ਦਈਏ ਇਹਨੂੰ।
ਚਵਾ ਪਸਮਾ ਇਹਦਾ ਹੈ ਕਿਤੇ ਇੱਕ ਨੰਬਰ ਦਾ, ਕੋਈ ਭੂਰ ਛੱਟਾ ਨਹੀਂ ਵਿੱਚ ਹੈਗਾ।
ਲਓ ਵੀ ਦੋਸਤੋ, ਦੂਜਾ ਸੂਆ ਇਹ ਝੋਟੀ ਸੂਈ ਆ, ਠੀਕ ਆ ਜੀ।
ਹਾਂਜੀ, ਹਾਲੇ ਬਿਲਕੁਲ ਇਹ ਵੀ ਦੰਦਾਂ 'ਚ ਹੀ ਆ,
ਤੇ ਦੰਦੋਂ ਆਪਾਂ ਦੰਦੋਂ ਜਵਾਨ ਹੋ ਗਈ ਫਿਰ, ਮੂੰਹੋਂ ਛਿੱਗੀ ਆ, ਠੀਕ ਆ ਜੀ, ਛਿੱਗੀ ਆ ਮੂੰਹੋਂ।
ਇਹ ਛਿੱਗੀ ਆ ਮੂੰਹੋਂ। ਹਾਂਜੀ,
ਬਾਕੀ ਕੁੰਡੀ ਕਾਂਡੀ ਪੂਰੀ ਆ, ਵੇਖੋ ਗੁਲਾਈ ਕਾਫੀ ਸੋਹਣੀ ਆ ਸਿੰਗਾਂ ਦੀ ਤੇ ਪਿੱਠ ਪੁੜੇ ਦੀ ਕਾਫੀ ਸੋਹਣੀ ਆ, ਸਿੰਗਲ ਹੱਡੀ ਦੇ ਵਿੱਚ ਆ, ਨੀਲੀ ਦੀ ਦੋਸਤੋ ਇਹ ਝੋਟੀ ਤੁਸੀਂ ਮੰਨ ਕੇ ਸੌਦਾ ਵੀਰ ਕੋਈ ਕਰ ਲੇ, ਠੀਕ ਆ। ਤੇ ਆਰਡਰ ਕੁਆਲਿਟੀ ਚੰਗੀ ਆ। ਬਾਕੀ ਜਿੱਦਾਂ ਤੁਹਾਨੂੰ ਦੱਸ ਹੀ ਦਿੱਤਾ, ਕਈ ਵਾਰ ਓਪਰੀ ਥਾਂ ਤੇ ਪਸ਼ੂ ਦੋਸਤੋ ਜਦੋਂ ਜਾਂਦਾ ਕਈ ਵਾਰ ਪੱਠੇ ਪੱਠੇ ਲੇਟ ਚੁੱਕਦਾ, ਠੀਕ ਆ ਜੀ।
ਹਾਲੇ ਰਾਤ ਹੀ ਆਈਆਂ ਆਪਣੇ ਕੋਲੇ।
ਤਾਂ ਕਰਕੇ ਥੋੜੀ ਜਿਹੀ ਮੈਨੂੰ ਤਾਂ ਰੱਜੀ ਪੁੱਜੀ ਜਿਹੀ ਘੱਟ ਨਜ਼ਰ ਆਉਂਦੀ ਆ।
ਆਹ ਘੱਟ ਹਾਲੇ ਤਾਂ ਇਹ ਜੀ ਮਾਰੀ ਆ।
ਹਾਂ ਹਾਂ।
ਸੋ ਬਾਕੀ ਥਣ ਥੁਣ ਦੀ ਵੰਡ ਇਹਦੀ ਵੀ ਸੋਹਣੀ ਆ ਕਾਫੀ, ਲੰਬਾਈ ਦੇ ਵਿੱਚ ਆ ਪੂਰਾ ਥਣ, ਤੇ ਮਗਰ ਇਹਦੇ ਵੀ ਕੱਟੀ ਆ। ਜੋੜੀ ਕਿਸੇ ਵੀਰ ਨੇ ਖਰੀਦਣੀ ਆ ਜੋੜੀ ਦੋਸਤੋ, ਤੁਸੀਂ ਸ਼ੌਂਕ ਆਪਦਾ ਪਗਾ ਲਿਓ। ਇੱਕ ਨੀਲੀ ਰਾਵੀ ਦੀ ਆ ਤੇ ਇੱਕ ਨੀਲੀ ਦੀ ਜਿਹੜੀ ਇਹ ਝੋਟੀ ਆ, ਠੀਕ ਆ। ਤੇ 12 ਲੀਟਰ ਜਿਹੜਾ ਬਿਲਕੁਲ ਦੁੱਧ ਹਾਜ਼ਰ ਆ, ਠੀਕ ਆ।
ਹਾਜ਼ਰ ਹੈ ਅੱਜ। ਬਾਕੀ ਇਹਨੇ 15-16 ਲੀਟਰ ਤੱਕ ਦੁੱਧ ਤੇ ਜਾਣਾ ਇਹਨੇ।
ਠੀਕ ਆ ਜੀ।
ਹਾਂਜੀ।
ਤੇ ਭਾਜੀ ਸਰਵਨ ਸਿੰਘ ਕਿੰਨਾ ਮੁੱਲ ਇਹਦਾ ਕਰਤਾ?
ਮੁੱਲ ਭਾਈ ਇਹਦਾ 1.45।
1.45।
ਹਾਂਜੀ।
ਠੀਕ ਹੈ ਜੀ।
ਹਾਂਜੀ।
ਕੋਈ ਜ਼ਿਆਦਾ ਨਹੀਂ ਮੈਨੂੰ ਲੱਗਦਾ ਕਿ ਭਾਈ।
ਚਲੋ ਕੋਈ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ ਵਿੱਚੋਂ।
ਅੱਛਾ ਜੀ।
ਹਾਂਜੀ।
ਲਓ ਜੀ, 1,45,000 ਦੋਸਤੋ ਇਹਦੀ ਮੰਗ ਆ। ਸੋ ਬਾਕੀ ਕੋਈ ਵੀ ਆਵੇ ਆਪਦੀ ਨਰਖ ਪਰਖ ਕਰੇ, ਕੋਈ ਆਪਦੇ ਹਿਸਾਬ ਨਾਲ ਪੈਸੇ ਵੀ ਤੁਸੀਂ ਲਾ ਸਕਦੇ ਜੇ।
ਹਾਂਜੀ। ਹਾਂਜੀ।
ਬਾਕੀ 1,45,000 ਡਿਮਾਂਡ ਆ ਇਸ ਝੋਟੀ ਦੀ। ਕਿਸੇ ਪਾਸੇ ਉਹ ਖੁੰਝੀ ਨਹੀਂ ਗੀ, ਵੱਡੇ ਕੱਦ ਕਾਠ ਦੀ ਆ।
ਹਾਂ,
ਕੋਈ ਇੱਥੇ ਆ ਕੇ ਵੀਰ ਇਹ ਨਹੀਂ ਹੋਊਗਾ ਨਿਰਾਸ਼ ਹੋਊਗਾ ਵੀ ਛੋਟੇ ਜਿਹੇ ਕੱਦ ਦੀ ਆ, ਉੱਚਾ ਕੱਦ ਆ ਪੂਰਾ ਇਸ ਝੋਟੀ ਦਾ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਜਿਹੜੀ ਅਗਲੀ ਮੱਝ ਦਿਖਾਉਣੀ ਆ, ਤੇ ਨੀਲੀ ਦੀ ਮੱਝ ਆ, ਪੂਰੀ ਡਬਲ ਆ, ਠੀਕ ਆ।
ਇਹ ਵੀ ਨੀਲੀ ਦੀ ਆ। ਹਾਂਜੀ ਹਾਂਜੀ।
ਵੱਡੇ ਪੱਲੇ ਦੀ ਆ, ਚੌੜੇ ਪੱਲੇ ਦੀ ਆ, ਵੇਖੋ।
ਹਾਂਜੀ, ਇਹ ਗੱਭਣ ਆ।
ਸੋ ਰਾਜੀ ਆ ਪੂਰੀ। ਇਹ ਗੱਭਣ ਆ ਗਈ ਹੈ।
ਹਾਂਜੀ, ਇਹ ਬਸ 2-4 ਦਿਨ ਖੜਦੀ ਆ।
ਲਓ ਜੀ, 2-4 ਦਿਨ ਦੋਸਤੋ ਸਮਾਂ ਲੈਂਦੀ ਆ ਤੇ ਤਿਆਰੀ ਮੁਕੰਮਲ ਹੀ ਜਾਪੂਗੀ, ਜਿਵੇਂ ਤੁਹਾਨੂੰ ਆਪਾਂ ਚੱਡਾ ਵਿਖਾਵਾਂਗੇ, ਹਵਾਨਾ ਦਿਖਾਵਾਂਗੇ
ਹਾਂਜੀ। ਹਾਂਜੀ। ਇਹਦੀ ਭਾਜੀ ਇਹ ਗਰੰਟੀ ਆ, ਬੇਸ਼ੱਕ ਕੋਈ ਸੂਈ ਲੈ ਜੇ ਆਪਣੇ ਕੋਲੋਂ, ਬਿਆਨਾ ਕਰ ਜਾਵੇ ਇਹਦਾ, ਜਿੱਦਣ ਸੂਬੇ ਮੱਝ ਆਪਦੀ ਤਸੱਲੀ ਕਰਕੇ ਲੈ ਜਾਏ।
ਜੀ।
ਇਹ ਨਹੀਂ ਆਂਦੇ ਵੀ ਗੱਭਣ ਅਗਲੇ ਨੇ ਪੈਸੇ ਦੇਣੇ ਆ, ਕੀਤਾ ਕਿਤਨਾ ਔਖੇ ਹੋ ਕੇ ਪੈਸੇ ਦੇਣੇ ਆ, ਵੀ ਗੱਭਣ ਥਣ ਵੇਖ ਕੇ ਲੈ ਜੇ।
ਹਾਂ, ਸਹੀ ਹੈ।
ਉਹ ਕੋਈ ਜਿਹੋ ਜਿਹਾ ਸੌਦਾ ਹੋਊਗਾ, ਜੇ ਕੋਈ ਸੂਈ ਦਾ ਮੁੱਲ ਕਰਨਾ ਚਾਹਵੇ ਤੇ ਸੂਈ ਆਪਦੀ ਤਸੱਲੀ ਕਰਕੇ ਲੈ ਜੇ, ਸਾਈ ਬਿਆਨਾ ਸਾਡੇ ਨਾਲ ਕਰ ਲੇ।
ਹਾਂ ਜੀ, ਬਿਲਕੁਲ।
ਇਹਦੀ 15 ਲੀਟਰ ਦੁੱਧ ਦੀ ਤਸੱਲੀ ਅਸੀਂ ਵੀ ਇਸ ਤਰ੍ਹਾਂ ਹੀ ਲਿਆਂਦੀ ਆ, ਮਤਲਬ ਥਣ ਵੀ ਨਹੀਂ ਵੇਖੇ, ਆਪਣੇ ਬੰਦੇ ਘਰੋਂ ਲਿਆਂਦੀ ਆ।
ਹੂੰ ਹੂੰ ਹੂੰ
ਤੇ ਆਖਣ ਨੂੰ ਭਾਵੇਂ ਇਹਨੂੰ ਦੂਜੇ ਸੂਏ ਕਹਿ ਦਈਏ, ਤੇ ਪਰ ਤੀਸਰੇ ਸੂਏ ਨਹੀਂ ਹੁਣ ਸੂਣਾ ਜੀ।
ਜੀ। ਹੁਣ ਤੀਜਾ ਸੂਆ।
ਹਾਂਜੀ, ਹੁਣ ਤੀਜਾ ਸੂਆ ਸੂਣਾ ਹੈ। ਫੇਰ ਇਹਦਾ ਵਾਧਾ ਇਹ ਆ, ਮਗਰਲੀਆਂ ਲੱਤਾਂ ਨੂੰ ਵੰਗੇ ਤੇ ਗਿੱਝੀ ਆ, ਜਦੋਂ ਸੂ ਪੈਂਦੀ ਆ ਇਹ, ਭਾਵੇਂ ਬੱਚਾ ਇਹਦਾ ਜਿੱਥੇ ਮਰਜ਼ੀ ਲੈ ਜਾਓ, ਇਸ ਤਰ੍ਹਾਂ ਹੀ ਇਹ ਮੈਂ ਪਹਾੜੇ ਤੇ ਮਿਲ ਪੈਂਦੀ, ਐਡੀ ਠੰਡੀ ਤੇਰੀ ਮੈਂ ਆ।
ਠੀਕ ਆ ਜੀ। ਹਾਂ ਜੀ। ਅੱਛਾ, ਠੀਕ ਹੈ ਜੀ।
ਹਾਂਜੀ, ਪੂਰੀ ਥੱਲਿਓਂ ਪਾਉਂਦੀ, 15-16 ਲੀਟਰ ਦੁੱਧ ਇਹਨੇ ਚਵਾਇਆ ਵਾ, ਕੰਡੇ ਵਾਲਾ ਦੁੱਧ ਇਹਨੇ ਨਾ ਤੀਸਰੇ ਸੂਏ ਹੋਣੇ ਨੇ ਸੂਣਾ ਹੈ।
ਹੂੰ, ਠੀਕ ਹੈ ਜੀ।
ਹਾਂਜੀ, ਇਹ ਹੈਗੀ ਵੀ ਇੱਥੋਂ ਸਾਡੇ ਪਿੰਡਾਂ ਦੀ ਆ, ਅਸਲ ਭੂਰਿਆਂ ਦੇ ਰਵੇ ਦੀ ਆ, ਚੰਗੀ ਮੈਂ ਦੀ ਬਾਰਡਰ ਇਹ ਸਾਰਾ ਸਾਡਾ ਇਲਾਕਾ ਬਾਰਡਰ ਦਾ ਹੀ ਆ, ਇਹ ਜਿੰਨੀਆਂ ਹੈਗੀਆਂ ਮੱਝਾਂ ਤੇ ਮਤਲਬ ਪਾਕਿਸਤਾਨੀ ਰਵਾ ਹੈ ਇੱਧਰ ਸਾਡੇ ਨਾਲ।
ਇਹ ਇੱਧਰ ਦੀ ਬਾਰਡਰ ਬਰੀਡ ਹੀ ਆ। ਠੀਕ ਹੈ ਜੀ, ਠੀਕ ਹੈ, ਬਿਲਕੁਲ। ਤੇ ਇਹਨੂੰ ਵੀ ਖੋਲ ਕੇ ਭਾਜੀ ਸਰਵਨ ਸਿੰਘ ਤੋਰ ਦਈਏ।
ਹਾਂਜੀ।
ਸੋ ਦੋਸਤੋ ਬਿਲਕੁਲ ਨੀਲੀ ਦੀ ਅਗਲੀ ਮੱਝ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ।
ਹਾਂਜੀ।
ਹਾਈਟ ਕੋਈ ਵੀਰ ਮੀਡੀਅਮ ਮੰਨ ਲਏ, ਪਰ ਜੰਮੀ ਪਲੀ ਪੂਰੀ ਆ, ਚੰਗੀ ਸੇਵਾ ਸਾਂਭ ਦੇ ਵਿੱਚ ਦੋਸਤੋ ਇਹ ਮੱਝ ਰਹੀ ਆ, ਠੀਕ ਆ।
ਹਾਂਜੀ, ਹਾਲੇ ਇਹਨੇ ਹਫਤਾ ਲੈ ਜਾਣਾ ਹੈ।
ਤੇ ਪੂਰੀ ਗੁਲਾਈ ਦੇ ਵਿੱਚ ਆ, ਪਿੱਠ ਪੂੜਾ ਬਿਲਕੁਲ ਤੁਹਾਨੂੰ ਨਜ਼ਰ ਆਊਗਾ ਬੈਕ ਸਾਈਡ ਤੋਂ। ਸੋਹਣੀ ਸੇਵਾ, ਚੰਗੀ ਸਾਂਭ ਸੰਭਾਲ ਦੇ ਵਿੱਚ ਪਲੀ। ਬਾਕੀ ਥਣ ਚੱਡੇ ਦੀ ਪੂਰੀ ਸਾਫ਼ ਆ, ਚਾਰ ਥਣ ਆ, ਸਪੇਸ ਵਿੱਥੀ ਬਿਲਕੁਲ ਤੁਹਾਡੇ ਸਾਹਮਣੇ, ਚੰਗੀ ਸਪੇਸ ਆ। ਚਾਰੇ ਪੈਰ ਮਾਰਕਿੰਗ, ਜਵਾਬ ਚੌਂ ਪੈਰਾਂ ਤੇ, ਹਵਾਨੇ ਤੇ ਵੀ ਜਵਾਬ। ਆਹ ਦੇਖੋ ਜੀ।
ਸ਼ਰਨਾ ਕੱਢੀ ਰੱਸਾ ਸਿੱਧੀ।
ਠੀਕ ਆ। ਅੱਛਾ ਭਾਜੀ, ਕਿੰਨੀ ਦੀ ਡਿਮਾਂਡ ਕੀ ਕੀਤੀ ਫਿਰ?
ਵੇਖ ਲਓ ਭਾਈ ਤੁਸੀਂ।
ਹਾਂ, ਦੱਸ ਦਿਓ ਜੀ।
ਇਹਦਾ ਭਾਈ 1,20,000 ਰੁਪਈਆ ਮੁੱਲ ਆ।
1,20,000।
ਹਾਂਜੀ।
ਠੀਕ ਹੈ ਜੀ।
ਹਾਂ,
1,20,000 ਦੋਸਤੋ ਇਹਦੀ ਡਿਮਾਂਡ ਆ, ਠੀਕ ਆ। ਤੇ
ਬਾਕੀ ਕੋਈ ਸੂਈ ਲੈ ਜੇ, ਨਹੀਂ ਅਸੀਂ ਆਂਦੇ ਵੀ ਇਸ ਤਰ੍ਹਾਂ ਹੀ ਕੋਈ ਲੈ ਜੇ, ਜਿੱਦਣ ਸੂਗੀ ਆਪਣੀ ਤਸੱਲੀ ਕਰਕੇ ਦੋ ਟਾਈਮ ਤਿੰਨ ਟਾਈਮ ਚੋ ਕੇ ਕੋਈ ਫਿਰ ਬਾਅਦ ਚ ਲੈ ਜੇ।
ਠੀਕ ਆ ਜੀ।
ਹਾਂਜੀ, ਇਹ ਜਿਸ ਤਰ੍ਹਾਂ ਦਾ ਮਤਲਬ ਮੁੱਲ ਹੁੰਦਾ ਵਾ, ਜਦੋਂ ਉਸ ਹਿਸਾਬ ਨਾਲ ਮੁੱਲ ਹੋ ਜਾਊਗਾ। ਤੇ ਜੇ ਕੋਈ ਇਸ ਤਰ੍ਹਾਂ ਹੀ ਖੜਨੀ ਚਾਹਵੇ ਤਾਂ ਇਸ ਤਰ੍ਹਾਂ ਵੀ ਆਪਣੇ ਥਣ ਤਸੱਲੀ ਕਰਕੇ, ਕਿਉਂ ਇਹ ਪੈਸੇ ਭਾਈ ਬਹੁਤ ਔਖੇ ਬਣਦੇ ਆ।
ਠੀਕ ਆ।
ਇਸ ਤਰ੍ਹਾਂ ਕਿਸੇ ਨੂੰ ਆਖ ਕੇ ਫੜ ਕੇ ਲੈ ਜਾ ਤੇ ਫਿਰ ਜੇ ਜਾ ਕੇ ਮਾੜਾ ਨਿਕਲ ਆਵੇ ਤੇ ਲੱਖ ਰੁਪਈਆ ਜਿਹੜਾ ਜਿੰਨਾ ਵੀ ਹੈਗਾ ਏ, ਮਤਲਬ ਬੜਾ ਔਖਾ ਰੁਪਈਆ ਬਣਦਾ ਜੇ ਕਿ ਮਨ ਨੂੰ ਠੇਸ ਪਹੁੰਚਦੀ ਆ ਜਦੋਂ ਡੰਗਰ ਜਾ ਕੇ ਮਾੜਾ ਨਿਕਲਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਰਕਮ ਥੋੜ੍ਹੀ ਆ ਚਾਹੇ ਜ਼ਿਆਦੀ ਆ, ਜਦੋਂ ਪਸ਼ੂ ਅਨਫਿਟ ਨਿਕਲ ਆਵੇ ਤੇ ਫਿਰ ਬੰਦਾ ਨਿਰਾਸ਼ ਹੁੰਦਾ ਅੱਗੋਂ।
ਹਾਂਜੀ ਹਾਂਜੀ, ਫਿਰ ਇਹ ਗੋਹੇ ਦੇ ਵਿੱਚੋਂ ਪੈਸੇ ਕਮਾਉਣੇ ਭਾਈ ਬਹੁਤ ਔਖੇ ਆ।
ਬਹੁਤ ਜੀ, ਬਹੁਤ ਬਹੁਤ।
ਹਾਂਜੀ ਹਾਂਜੀ
ਤੇ 1,20,000 ਦੋਸਤੋ ਦੀ ਕੀਮਤ ਆ।
ਹਾਂਜੀ,
ਬਾਕੀ ਆਓ ਆਪਦੀ ਵੇਖੋ, ਅੱਖੀ ਵੇਖੋ, ਹੋ ਸਕਦਾ ਵੀ ਸ਼ਾਇਦ ਵਿਖਾਈ ਗਈ।
ਹਾਲੇ ਨੇ ਹਫਤਾ ਇਹਨੇ ਮੈਨੇ ਲੈ ਜਾਣਾ, ਪੂਰੀ ਫੁੱਲ ਬਣ ਕੇ ਸੁੰਦੀ ਹੈ ਮੱਝ।
ਠੀਕ ਠੀਕ।
ਉਂਝ ਵੀ ਠੰਡੀ ਧੀਰੀ ਆ, ਕਿਤੇ ਲੱਤ ਨਹੀਂ, ਪਿਛਲੀਆਂ ਲੱਤਾਂ ਨੂੰ ਮੰਗੇ ਤੇ ਵੀ ਗਿੱਝੀ ਆ ਮਤਲਬ।
ਅੱਛਾ ਜੀ, ਓਕੇ ਜੀ, ਓਕੇ।
ਹਾਂਜੀ,
ਤੇ ਅਗਲਾ ਪਸ਼ੂ ਆਪਣੇ ਕੋਲ ਕਿਹੜਾ ਜੀ?
ਅਗਲਾ ਅੱਜ ਭਾਈ ਤੀਸਰੇ ਸੂਏ ਵੀ ਮੈਂ ਸੂਈ ਜੀ।
ਲਓ ਜੀ।
ਇਹਨੂੰ ਵੀ ਅੱਜ ਇਹ ਵੀ ਪਿਓਰ ਮੋਹਰਾ ਦੀ ਆ, ਉਧਰ ਦੇ ਇਲਾਕੇ ਦੀ, ਚੰਗੇ ਇਲਾਕੇ ਦੀ ਆ।
ਹਾਂਜੀ। ਅੱਛਾ ਜੀ।
ਤੇ ਇਹਨੂੰ ਸੂਈ ਨੂੰ ਅੱਜ ਛੇਵਾਂ ਕੁ ਦਿਨ ਹੋ ਗਿਆ ਵੇ, ਕੱਟੀ ਉਧਰ ਵੱਜੀ ਵਿਖਾ ਦਿੰਦੇ ਕੱਟੀ ਵੀ ਇਹਦੀ।
ਠੀਕ ਆ ਜੀ।
ਹਾਂਜੀ ਹਾਂਜੀ, ਛੇਵਾਂ ਕੁ ਦਿਨ ਇਹਨੂੰ ਅੱਜ ਸੂਈ ਨੂੰ ਹੋ ਗਏ, ਤੀਜਾ ਸੂਆ।
ਤੇ ਅੱਜ 5-6 ਕੁ ਦਿਨਾਂ ਦੀ ਸੂਈ ਆ। ਸੂਆ ਇਹ ਤੀਜਾ?
ਹਾਂਜੀ, ਸੂਈ ਆ।
ਤੀਜਾ ਸੂਆ, ਤੀਜਾ ਸੂਆ ਦੋਸਤੋ, ਬਿਲਕੁਲ 6 ਕੁ ਦਿਨਾਂ ਦੀ ਸੂਈ।
ਹਾਂਜੀ, ਹਰਿਆਣੇ ਦੀ ਮੱਝ। ਹਾਂਜੀ,
ਮਗਰ ਕੱਟੀ ਇਹਦੇ?
ਕੱਟੀ ਆ ਮਗਰ ਇਹਦੇ ਵੀ।
ਮਗਰ ਕੱਟੀ ਆ, ਠੀਕ ਆ, ਮਗਰ ਕੱਟੀ ਆ, ਤੀਜਾ ਸੂਆ।
ਹਾਂਜੀ, ਉਹ ਵੀ ਟੀਕੇ ਦੀ ਕੱਟੀ ਬਹੁਤ ਸੋਹਣੀ ਆ।
ਤੇ ਬਾਕੀ ਹਾਈਟ ਕੱਦ ਪੂਰਾ ਵੱਡਾ ਵੀ, ਫੁੱਲ ਵੱਡੀ ਹਾਈਟ ਕੱਦ ਦੀ ਆ।
ਵੱਡੀ ਮੈਂ ਆ ਪੂਰੀ, ਚੋਣ ਚਾਣ ਪੂਰੀ 2 ਲੀਟਰ ਦੀ ਗਾੜ ਹੋਊਗੀ, ਕੋਈ ਭੂਰ ਛੱਟਾ ਨਹੀਂ, ਬਹੁਤ ਚੋਣ ਚੰਗੀ ਆ।
ਅੱਛਾ, ਹੁਣ ਭਾਜੀ ਜਿਵੇਂ 6 ਕੁ ਦਿਨਾਂ ਦੀ ਸੂਈ ਆ ਤੇ ਬਹੁਤ ਮਤਲਬ ਕਿ ਬੌਲੇ ਤੋਂ ਚਲੋ ਬਾਹਰ ਆ ਗਿਆ ਪਸ਼ੂ, ਦੁੱਧ ਹੁਣ ਕਿੰਨਾ ਕੁ ਆਪਾਂ ਮੰਨੀਏ ਇਹਦਾ?
ਹਾਂਜੀ, ਹੁਣ ਇਸ ਟਾਈਮ ਤੇ 12 ਲੀਟਰ ਦੁੱਧ ਆਪਾਂ ਚੋ ਕੇ ਦੇ ਦਾਂਗੇ।
12।
ਹਾਂਜੀ,
ਠੀਕ ਆ ਜੀ। ਤੇ ਚਵਾ ਪਸਮਾ ਦੀ ਚੰਗੀ?
ਐ ਬਿਲਕੁਲ ਭਾਈ, ਜਿੰਨੇ ਪੈਸੇ ਦੇਣੇ ਉਹਨੇ ਆਪਣੀ ਤਸੱਲੀ ਕਰਕੇ ਖੜਨੀ ਆ। ਜੇ ਇਹਦੇ ਵਿੱਚ ਕੋਈ ਕਾਜ ਹੋਵੇ ਤੇ ਅਗਲਾ ਕੋਈ 100 ਕਿਲੋਮੀਟਰ ਤੋਂ ਆਵੇ, 50 ਤੋਂ, ਅਗਲਾ ਆਖੇ ਤੁਸੀਂ ਉਤਨਾ ਹੀ ਕਹੀ ਜਾਂਦੇ ਜੇ, ਚੋ ਕੇ ਮੁੜ ਕੇ ਗਾਲਾਂ ਕੱਢੇ ਫਿਰ ਫਾਇਦਾ ਕੀ ਆ?
ਬਿਲਕੁਲ ਜੀ। ਹਾਂਜੀ,
ਜੇ ਕੋਈ ਨੁਕਸ ਹੋਵੇ ਤੇ ਅਗਲੇ ਨੂੰ ਪਹਿਲਾਂ ਦੱਸੀਦਾ ਵੀ ਇਹਦੇ ਵਿੱਚ ਆਹ ਫਾਲਟ ਹੈਗਾ।
ਨਹੀਂ ਸਹੀ ਗੱਲ ਹੈ ਜੀ। ਦੇਖੋ ਭਾਜੀ ਸਰਵਨ ਸਿੰਘ, ਆਪਾਂ ਤਾਂ ਵਾਰ-ਵਾਰ ਕਹਿੰਦੇ ਵੀ ਪਤਾ ਨਹੀਂ ਭੈਣ ਭਰਾ ਨੇ ਕਿੱਥੋਂ ਕਿੱਥੋਂ ਆ ਜਾਣਾ।
ਕਿੱਥੋਂ ਆਉਣਾ ਹੁਣ ਇਹ ਆਪਾਂ ਇਹਦਾ ਸੌਦਾ ਕਰ ਲਈਏ ਤੇ ਕੋਈ ਥਾਂ 'ਚ ਨੁਕਸ ਹੋਵੇ, ਭੂਰ ਹੋਵੇ, ਛੱਟਾ ਹੋਵੇ, ਤੇ ਫਿਰ ਅਗਲਾ ਆ ਗਿਆ ਆਖੇ ਲੈ ਅਸੀਂ 200 ਕਿਲੋਮੀਟਰ ਤੋਂ ਆਏ ਆ, ਤੇ ਗੁਰਾ ਤੂੰ ਕਿਹੜੀ ਗੱਲ ਕੀਤੀ ਆ?
ਹਾਂਜੀ।
ਜੇ ਚੋਣ ਦੇ ਵਿੱਚ ਕੋਈ ਕਮੀ ਹੋਵੇ ਤਾਂ ਅਸੀਂ ਪਹਿਲਾਂ ਦੱਸਾਂਗੇ ਵੀ ਇਹਦੇ ਵਿੱਚ ਆਹ ਫਾਲਟ ਆ।
ਬਿਲਕੁਲ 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 ਜੀ।
ਹਾਂਜੀ, ਚੋਣ ਬਿਲਕੁਲ ਓਕੇ ਆ, ਠੰਡੀ ਧੀਰੀ ਆ ਮੱਝ।
ਠੀਕ ਹੈ।
ਤੀਸਰਾ ਸੂਆ ਸੂਈ ਆ, ਮਗਰ ਵੀ ਕੱਟੀ ਆ ਚਾਰੂ।
ਮੱਥਾ ਮੁੱਥਾ ਭਾਜੀ ਬਿਲਕੁਲ ਬਲੈਕ ਇਹਦਾ।
ਹਾਂਜੀ, ਬਿਲਕੁਲ ਸਾਰੀ ਆਵੇ ਕਾਲੀ ਸ਼ਾਹ ਇੱਕ।
ਠੀਕ ਆ ਜੀ।
ਹਾਂਜੀ, ਇੱਧਰ।
ਸੋ ਬਿਲਕੁਲ ਦੋਸਤੋ, ਆਹ ਤੁਸੀਂ ਵੇਖ ਸਕਦੇ, ਠੀਕ ਆ ਜੀ, ਬਿਲਕੁਲ ਬਲੈਕ, ਇੱਕ ਰੰਗ ਕਾਲੀ ਆ, ਪੂਛ ਹੀ ਮਗਰ ਕੋਈ 1.5-2 ਇੰਚ ਜਿਹੜੀ ਵਾਈਟ ਆ, ਮੁਰ੍ਹਾ ਦੇ ਵਿੱਚ ਜਿਹੜੀ ਦੋਸਤੋ ਇਹ ਮੱਝ ਪੈਂਦੀ ਆ, ਠੀਕ ਆ।
ਹਾਂਜੀ, ਉਹ ਪਿਓਰ। ਹਾਂਜੀ, ਮੋਹਰਾ ਦੀ ਆ ਮੱਝ ਪਿਓਰ। ਹਾਂਜੀ
ਤੇ 12 ਕਿਲੋ, 12 ਕਿਲੋ ਤੋਂ ਹਾਜ਼ਰ ਦੁੱਧ।
ਹਾਂਜੀ ਹਾਂਜੀ, ਚੋ ਕੇ ਦੋ ਟਾਈਮ ਆਪਣੇ ਤਸੱਲੀ ਕਰਕੇ ਖੜੇ।
ਹਾਂਜੀ, ਤੇ ਕੱਢ ਲਈਏ ਬਾਹਰ, ਦਿਖਾ ਦਈਏ। ਮਗਰ ਇਹਦੇ ਵੀ ਕੱਟੀ ਆ ਦੋਸਤੋ। ਹੁਣ ਤੱਕ ਮੱਝਾਂ ਆਪਾਂ ਤੁਹਾਨੂੰ 4 ਦਿਖਾਈਆਂ, ਜਿਨ੍ਹਾਂ ਦੇ ਵਿੱਚੋਂ 2 ਪਹਿਲਾਂ ਦਿਖਾ ਚੁੱਕੇ, ਕੱਟੀਆਂ ਉਹਨਾਂ ਮਗਰ ਸੀਗੀ।
ਤੇ ਇਹ ਜਿਹੜੀ ਚੌਥੇ ਨੰਬਰ ਤੇ ਦਿਖਾਉਣ ਲੱਗੇ ਆਪਾਂ ਤੁਹਾਨੂੰ, ਇਹਦੇ ਮਗਰ ਵੀ ਕੱਟੀ ਆ, ਫੀਮੇਲ ਕਾਫ ਆ।
ਇਹਦੀ ਵੀ ਕੱਟੀ ਆ। ਹਾਂਜੀ।
ਤੇ ਬਾਕੀ ਹਾਈਟ ਕਾ ਤਾਂ ਤੁਸੀਂ ਆਪ ਦੇਖ ਲਓ, ਠੀਕ ਆ ਜੀ। ਸੋ ਥੋੜਾ ਦੂਰੀ ਤੋਂ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸੋਹਣੀ ਹਾਈਟ ਆ, ਵੇਲ ਵੂਲ ਪੂਰੀ ਸਪੈਸ਼ਲ। ਆਹ ਦੇਖੋ ਜੀ। ਤੇ ਚਵਾਈ ਤੁਹਾਨੂੰ ਵੈਸੇ ਸਮਾਂ ਦੱਸ ਹੀ ਦਿੱਤਾ, 5 ਤੋਂ 5 ਕੋਈ ਵੀਰ ਆਪਦੀ ਆ ਕੇ ਚੋਲੇ।
ਹਾਂਜੀ।
ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ।
ਦੋ ਟਾਈਮ ਚੋਲੋ।
ਆਹ ਲਓ ਜੀ।
ਆ ਜਾ ਇੱਥੇ।
ਠੀਕ ਆ। ਅੱਛਾ ਭਾਜੀ, ਦਾ ਫਿਰ ਲੈਣ ਦੇਣ ਕੀ ਕੀਤਾ?
ਇਹਦਾ ਭਾਈ 1,20,000 ਮੰਗਿਆ।
1,20,000।
ਹਾਂਜੀ।
ਠੀਕ ਹੈ ਜੀ। 1,20,000 ਦੋਸਤੋ ਇਹਦੀ ਮੰਗ ਹੈਗੀ ਆ, ਠੀਕ ਹੈ, ਡਿਮਾਂਡ ਆ। ਮੌਕੇ ਤੇ ਕੋਈ ਉੱਪਰ ਹੇਠਾਂ ਹੈ, ਉਹ ਕਿਹੜਾ ਵੀਰ ਕੋਈ ਖਰੀਦਦਾਰ ਸੌਦਾ ਕਰੂਗਾ, ਥੋੜਾ ਪਤਾ ਕੋਈ ਗੁੰਜਾਇਸ਼ ਹੋਈ ਵਿੱਚੋਂ ਮਾਣ ਤਾਨ ਜੋ ਵੀ ਆ ਉਹ ਹੋ ਜਾਊਗਾ, ਠੀਕ ਆ।
ਹਾਂਜੀ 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 ਹਾਂਜੀ।
ਤੇ ਅਗਲੀ ਮੱਝ।
ਬਾਕੀ ਇਹ ਨਹੀਂ ਕਿ ਵੀ ਗੰਦ ਆ, 15-14 ਲੀਟਰ ਮੈਂ ਨੇ ਦੁੱਧ ਇਹਨੇ ਵੀ ਕੱਢਣਾ ਹੈ। ਹਾਂਜੀ, ਬਾਕੀ ਬਈ ਆਪਾਂ 15-14 ਵੈਸੇ ਆਖੀ ਜਾਂਦੇ ਆ, 100 ਦੇ ਵਿੱਚੋਂ ਜਿਹੜੀਆਂ 80-85 ਮੱਝਾਂ ਨਾ, ਉਹ 7 ਤੇ 8 ਲੀਟਰ ਦੁੱਧ ਹੀ ਦਿੰਦੀਆਂ ਏ।
ਬਸ ਜੀ।
ਹਾਂਜੀ। ਤੇ ਹਾਂਜੀ, ਜਿਹੜੀ 10 ਲੀਟਰ ਦੁੱਧ ਵੀ ਮੈਂਹ ਮਿਲਦੀ ਆ, ਬਹੁਤ ਜ਼ਿਆਦੀ ਵੱਡੀ ਮੈਂਹ 10 ਲੀਟਰ ਦੁੱਧ ਮਿਲਦੀ।
ਭਾਜੀ 10-11 ਲੀਟਰ ਵੀ ਨਾ ਦੁੱਧ ਤਾਂ ਵੀ ਟੱਲੀ ਹੀ ਕੱਢਦੀ ਹੈ ਜੀ। ਹਾਂ ਹਾਂ,
ਵਪਾਰੀ ਆਖ ਦਿੰਦੇ ਆ, ਚਲੋ ਬਾਲਟੀ ਦੇ ਵਿੱਚ ਝੱਗ ਝੁੱਗ ਹੁੰਦੀ ਆ, ਅਸੀਂ ਵੀ ਕਹਿ ਦਿੰਦੇ।
ਬਿਲਕੁਲ ਬਿਲਕੁਲ
ਬਾਕੀ ਜਿਹੜੀ 12 ਲੀਟਰ ਦੁੱਧ ਹਾਰੇ ਸਾਰੀ ਮੈਂਹ ਦੁੱਧ ਨਹੀਂ ਜੇ 12 ਲੀਟਰ ਦਿੰਦੀ।
ਬਿਲਕੁਲ ਬਿਲਕੁਲ
10 ਆ ਜਿਹੜੀਆਂ ਆਮ 100 ਚੋਂ 85 ਮੱਝਾਂ ਨੇ 7 ਤੇ 8 ਕਿਲੋ ਹੀ ਦੁੱਧ ਦਿੰਦੀਆਂ ਜੀ।
ਬਿਲਕੁਲ
ਤੇ ਜਿਹੜੀ 10-12 ਲੀਟਰ ਮੈਂਹ ਦੁੱਧ ਦਿੰਦੀ, ਉਹ ਬਹੁਤ ਜ਼ਿਆਦੀ ਚੰਗੀ ਮੈਂਹ ਆ। ਜਦੋਂ ਆਪਾਂ ਮਿਣੀਏ ਦੁੱਧ ਤੇ ਉਹ ਉਦੋਂ ਪਤਾ ਲੱਗਦਾ ਏ।
ਬਿਲਕੁਲ ਬਿਲਕੁਲ। ਉਦੋਂ ਪਤਾ ਲੱਗਦਾ, ਬਖਾਲਾ ਬੇਸ਼ੱਕ 6 ਕਿਲੋ ਦਾ ਹੋਵੇ, ਜਦੋਂ ਬਿਲਕੁਲ ਝੱਗ ਮਾਰੀ ਉਦੋਂ 4 ਕਿਲੋ ਰਹਿ ਜਾਂਦਾ।
ਹਾਂਜੀ ਹਾਂਜੀ। 10 ਲੀਟਰ ਵਾਲੀ ਬਾਲਟੀ ਦੇ ਵਿੱਚ ਭਾਜੀ 6 ਕਿਲੋ ਦੁੱਧ ਰਹਿੰਦਾ ਜੀ, 10 ਕਿਲੋ ਦੀ ਜਿਹੜੀ ਬਾਲਟੀ ਆ।
ਬਸ ਬਸ, ਬਿਲਕੁਲ।
ਹਾਂਜੀ, ਤੇ ਬਾਕੀ ਇਹ ਆ, ਜਿੰਨੇ ਵੀ ਖੜਨੀ ਆ ਆਪਣੇ ਕੋਲੋਂ ਤਸੱਲੀ ਕਰਕੇ ਦੋ ਡੰਗ ਚੋ ਕੇ ਖੜੇ, ਜੋ ਅਸੀਂ ਦੁੱਧ ਆਖਾਂਗੇ ਉਹੋ ਹੀ ਨਿਕਲੂਗਾ।
ਤੇ
ਇਹ ਨਹੀਂ ਵੀ ਜੇ ਅਸੀਂ ਇਸ ਤਰ੍ਹਾਂ 12 ਕਹਿਤਾ ਤੇ ਥੱਲੇ 8 ਨਿਕਲ ਆਊਗਾ, ਉਹੋ ਜਿਹੀ ਕੋਈ ਗੱਲ ਨਹੀਂ ਹੁੰਦੀ। ਜਿੰਨਾ ਦੁੱਧ ਦੱਸਾਂਗੇ ਉਨਾ ਹੀ ਨਿਕਲੂ। ਇੱਥੇ ਰੋਜ਼ ਹੀ ਮਾਲ ਵੇਚੀਦਾ, ਕਦੀ ਦੁੱਧ ਦਾ ਲਾਮਾ ਨਹੀਂ ਆਇਆ।
ਬਿਲਕੁਲ ਠੀਕ ਆ। ਅੱਛਾ ਭਾਈ ਸਰਵਨ, ਅਗਲੀ ਮੱਝ ਆਪਾਂ ਨਾਲ ਹੀ ਬਾਹਰ ਕੱਢ ਲਈਏ, ਪਸ਼ੂ ਆਪਣੇ ਵਧੇਰੇ ਆ, ਥੋੜਾ ਜਿਹਾ ਤਸੱਲੀ ਨਾਲ ਦਿਖਾਈ ਜਾਊਗੀ।
ਹਾਂਜੀ ਹਾਂਜੀ ਹਾਂਜੀ
ਅਗਲੀ ਮੱਝ ਦੋਸਤੋ ਪੰਜਵੇਂ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ ਹੈ, ਦੀ ਪੂਰੀ ਡਿਟੇਲ।
ਹਾਂਜੀ। ਇਹ ਦੂਜੇ ਦੂਜੇ ਸੂਏ ਸੂਈ ਜੇ ਝੋਟੀ ਜੇ,
ਦੂਜੇ ਸੂਏ ਸੂਈ ਆ, ਤੇ ਬੱਚਾ ਇਹਦੇ ਮਗਰ ਕੀ ਹੈ ਜੀ?
ਬੱਚਾ ਇਹਦੀ ਕੱਟੀ ਕਮਜ਼ੋਰ ਜੇ।
ਅੱਛਾ ਜੀ।
ਹਾਂਜੀ, ਕੱਟੀ ਆਵੇ ਹੈਗੀ ਆ ਤੇ ਕੱਟੀ ਪਰ ਇਹਦੀ ਮਰ ਜਾਣੀ ਆ, ਬਚਣੀ ਨਹੀਂ ਗੀ। ਹਾਂ ਵੇਖੋ।
ਵੀ ਬਾਹਲੀ ਹੋ ਗਿਆ।
ਹਾਂਜੀ, ਇਹ ਨਾ ਹਲੇ ਮੱਝ ਅਸੀਂ ਕੱਲ ਹੀ ਲਿਆਂਦੀ ਤੇ ਕੱਟੀ ਵੇਖੀ ਨਹੀਂ ਸੀ ਤੇ ਕੱਟੀ।
ਠੀਕ ਹੈ, ਬੁੱਲਾ ਬਾਲਾ ਹਵਾ ਕੋਈ ਲੱਗ ਗਈ ਹੈ।
ਹਾਂਜੀ, ਤੇ ਸ਼ਹਿਰ ਬਾਜੇ ਤੇ ਬਾਈ ਜਾਵੇ, ਉਹਦਾ ਟੀਕਾ ਟੂਕਾ ਲਵਾਇਆ ਏ।
ਠੀਕ ਹੈ ਜੀ।
ਦੂਜੇ ਸੂਏ ਝੋਟੀ ਸੂਈ ਆ।
ਦੂਜਾ ਸੂਆ ਦੋਸਤੋ ਸੂਈ ਆ, ਤੇ ਦਿਨ ਕਿੰਨੇ ਕੁ ਹੋ ਗਏ?
ਹਾਂਜੀ, ਇਹਨੂੰ ਅੱਜ 12-13 ਦਿਨ ਹੋ ਗਏ ਸੂਈ ਨੂੰ।
12-13 ਦਿਨਾਂ ਦੀ ਸੂਈ ਆ। ਬੱਚਾ ਫਿਲਹਾਲ ਆਪਾਂ ਕਵਰਜ ਕਰਦੇ ਨੇ, ਬੱਚਾ ਫਿਲਹਾਲ ਹੈਗਾ ਢਿੱਲਾ ਥੋੜਾ ਜਿਹਾ, ਮਤਲਬ ਕਿ ਵੀਕ ਜ਼ਿਆਦਾ, ਕਮਜ਼ੋਰ ਆ।
ਹਾਂਜੀ ਹਾਂਜੀ ਹਾਂਜੀ, ਢਿੱਲਾ ਆ। ਹਾਂਜੀ ਹਾਂਜੀ, ਚਲੋ ਬਾਜੇ ਤੇ ਬਾਜੀ।
ਸੋ
ਬਾਕੀ ਇਹ ਵੀ ਮਗਲ ਲੱਤਾਂ ਦੂਜੇ ਸੂਏ ਵੰਗੇ ਤੇ ਗਿੱਜੀ, ਅਸੀਂ ਕੱਟੀ ਤੋਂ ਬਿਨਾਂ ਹੀ ਚੋ ਕੇ ਵੇਖ ਲਈ ਆ।
ਹਾਂ,
ਇਤਨਾ ਹੀ ਪਹਾੜੇ ਤੇ ਪਸਮ ਪਈ ਆ ਮੱਝ।
ਹੂੰ ਹੂੰ ਹੂੰ
ਅਸੀਂ ਆਖਿਆ ਵੀ ਚੱਲ ਕਿਸੇ ਵੇਲੇ ਤਾਂ ਠਾਂ ਹੋ ਹੀ ਜਾਂਦੀ ਆ।
ਹੂੰ ਬਲਕਿ ਹੁਣ ਪਹਾੜੇ ਝਾੜ ਤੇ ਵੀ ਜੇਕਰ ਕੋਈ ਵੀਰ ਲੈ ਕੇ ਜਾਵੇ ਤੇ ਕੋਈ ਔਖਿਆਈ ਨਹੀਂ ਆਉਂਦੀ ਹੈ।
ਹਾਂਜੀ, ਪਹਾੜੇ ਤੇ ਵੀ ਮਿਲ ਪਈ ਹੈ, ਹਾਂਜੀ, ਖਿਆਈ ਕੋਈ ਨਹੀਂ ਆਉਂਦੀ।
ਆ ਲਓ ਜੀ।
2 ਲੀਟਰ ਤੋਂ ਭਾਜੀ ਇਹਦੀ ਗਾੜ ਜ਼ਿਆਦੀ ਆ ਝੋਟੀ ਦੀ।
ਠੀਕ ਆ।
ਹਾਂਜੀ, 2 ਲੀਟਰ ਤੋਂ ਉੱਪਰ ਗਾੜ ਆ।
ਹੈਗਾ 10 ਕੁ ਕਿਲੋ ਹੁਣ।
10 ਕਿਲੋ ਤੋਂ 10.5 ਹੋ ਜਾਊਗਾ, 9.75 ਨਹੀਂ ਹੋਊਗਾ।
ਠੀਕ ਆ ਜੀ।
ਹਾਂਜੀ, ਬਾਕੀ ਚਾਰੂ ਆ ਇਹ, ਕਈ ਵਪਾਰੀ ਕਹਿ ਦਿੰਦੇ ਨਾ ਅਸੀਂ ਵੰਡ ਨਹੀਂ ਪਾਉਂਦੇ, ਸਾਡੀ ਸੇਵਾ ਮਾਲ ਦੀ ਪੂਰੀ ਫੁੱਲ ਹੈ, ਜਿੰਨਾ ਹੀ ਡੰਗਰ ਵੰਡ ਖਾ ਲੇ ਅਸੀਂ ਓਨਾ ਹੀ ਪਾ ਦਿੰਦੇ ਆ।
ਹੂੰ ਹੂੰ
ਇਹ ਵੀ ਅਸੀਂ 6-6 7-7 ਕਿਲੋ ਜਿਹੜੀਆਂ ਵੱਡੀਆਂ ਮਈਆਂ ਨਾ, 7 ਕਿਲੋ ਤੱਕ ਵੀ ਅਸੀਂ ਵੰਡ ਮੈਂ ਇਹਨੂੰ ਪਾ ਦਿੰਦੇ ਆ।
ਹਾਂਜੀ। ਹੂੰ
ਤੇ ਜਿਵੇਂ ਕਈ ਕਹਿ ਦਿੰਦੇ ਅਸੀਂ ਤੂੜੀ ਦੇ ਬੱਧੀਆਂ ਪਾਉਂਦੇ ਕੱਖ ਨਹੀਂ ਆ, ਪਰ ਉਹੋ ਜਿਹੀ ਗੱਲ ਨਹੀਂ ਹੈਗੀ।
ਹੂੰ ਹੂੰ ਹਾਂ
ਅਸੀਂ ਪੂਰਾ ਮਾਲ ਸਾਂਭਦੇ, ਜਿੰਨਾ ਮਤਲਬ ਵੰਡ ਖਾ ਲੇ ਓਨਾ ਹੀ ਪਾ ਦਿੰਦੇ ਆ।
ਹਾਂਜੀ ਹਾਂਜੀ
ਹਾਂਜੀ, ਕਈ ਵੇਚਣ ਦੇ ਮਾਰੇ ਆਖੀ ਜਾਂਦੇ, ਪਰ ਅਸੀਂ ਜਿੰਨੇ ਖੜਨੀ ਹੋਵੇ ਉਹਨੂੰ ਅਸੀਂ ਕਹਿ ਦਿੰਦੇ ਹਾਂ ਵੀ ਸਾਡੀ ਸੇਵਾ ਦੇ 10 ਕਿਲੋ ਦੁੱਧ ਅੱਜ, ਤੇ ਜੇ ਤੇਰੇ ਘਰ ਜਾ ਕੇ ਸਾਂਭੇ ਕਰ 11 ਘਰ, ਉਹਨੇ ਤੇ 7 ਤੇ ਆਉਣਾ ਹੀ ਇਹਨੇ।
ਹਾਂਜੀ ਬਿਲਕੁਲ ਸਹੀ ਹੈ, ਸਹੀ ਹੈ, ਇਸ ਤਰ੍ਹਾਂ ਹੀ ਆ ਬਿਲਕੁਲ ਬਿਲਕੁਲ
ਹਾਂਜੀ, ਇਹ ਨਹੀਂ ਵੀ ਜਾ ਕੇ ਤੂੰ ਆਖੇਂਗਾ ਮੈਂ ਪਰਾਲੀ ਦੇ ਬੰਨ ਕੇ ਤੇ 10 ਲੀਟਰ ਚੋਲਾ, ਉਹ ਕੰਮ ਨਹੀਂ ਹੁੰਦਾ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਸੋ ਦੋਸਤੋ ਬਿਲਕੁਲ ਦੂਜਾ ਸੂਆ ਇਹ ਸੂਈ ਆ, ਮਗਰ ਇਹਦੇ ਵੀ ਕੱਟੀ ਫੀਮੇਲ ਕਾਫ, ਠੀਕ ਹੈ।
ਦੂਜਾ ਸੂਆ ਇਹ ਹਲੇ। ਹਾਂਜੀ
ਤੇ ਬੱਚਾ ਬਿਲਕੁਲ ਆਪਾਂ ਤੁਹਾਨੂੰ ਹੈਲਥ ਵਾਈਜ਼ ਦਿਖਾਤਾ, ਠੀਕ ਹੈ ਜੀ।
ਹਾਂਜੀ, ਬਾਕੀ ਠੰਡੀ 10 ਕਿਲੋ ਦੁੱਧ ਇਹਦੇ ਥੱਲੇ, ਕੰਡੀ ਵਾਲਾ ਦੁੱਧ ਆ 10 ਲੀਟਰ ਝੋਟੀ ਥੱਲੇ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਦੂਸਰਾ ਸੂਆ ਕਹਿਣ ਨੂੰ ਪਹਿਲਣਾ ਚ ਵੀ ਚੱਲਦੀ ਆ, ਤੇ ਪਰ ਹੈਗੀ ਦੂਜਾ ਸੂਆ ਜੀ।
ਠੀਕ ਹੈ ਜੀ।
ਹਾਂਜੀ,
ਤਾਂ ਬਾਕੀ ਤੁਸੀਂ ਦੱਸ ਹੀ ਦਿੱਤਾ ਮਿਲਣ ਮੁਲਣ ਵਿੱਚ ਐਨ ਪਹਾੜੇ ਤੇ ਮਿੱਠੀ ਹੈ,
ਪਹਾੜੇ ਤਾਂ ਇਸ ਤਰ੍ਹਾਂ ਹੀ ਮਿਲ ਪਈ ਆ, ਸਵੇਰੇ ਅਸੀਂ ਚੋ ਕੇ ਵੇਖ ਲਈ ਆ।
ਵੀ ਕੱਲ ਨੂੰ ਕਿਸੇ ਨੂੰ ਪਰੇਸ਼ਾਨੀ ਨਾ ਆਵੇ ਬੱਚਾ ਮਰਨ ਤੋਂ ਬਾਅਦ ਵੀ ਮੰਨ ਲਓ ਕੋਈ 19 ਕੀ ਹੋ ਗਈ।
ਹਾਂਜੀ ਹਾਂਜੀ ਹਾਂਜੀ,
ਆ ਲਓ ਜੀ। ਸੋ ਦੋਸਤੋ ਫਿਲਹਾਲ ਬੱਚਾ ਇਹਦੇ ਥੱਲੇ ਹੈਗਾ, ਪੂਰਾ ਮੈਂਸ਼ਨ ਕਰ ਦਿੱਤਾ ਆਪਾਂ। ਸੋ ਜਿਹੜਾ ਕੋਈ ਵੀਰ ਨੂੰ ਹੱਥ ਪਾਊਗਾ, ਕੋਈ ਖਰੀਦਦਾਰ ਲੈ ਕੇ ਜਾਊਗਾ, ਤੇ ਜੇ ਬਚਿਆ ਰਿਹਾ ਬੱਚਾ ਤਾਂ ਥੋੜਾ ਬਹੁਤਾ ਟਰੀਟਮੈਂਟ ਕਰਕੇ ਤੁਸੀਂ ਸੈੱਟ ਵੀ ਕਰ ਸਕਦੇ ਜੀ, ਅਦਰਵਾਈਜ਼ ਤੁਹਾਨੂੰ ਜਿਹੜਾ ਪੂਰੀ ਡਿਟੇਲ ਦੱਸ ਵੀ ਦਿੱਤੀ ਹੈ।
ਚਲੋ ਟੀਕਾ ਟਾਕਾ ਲਾਵਾਂਗੇ ਉਸ ਤਰ੍ਹਾਂ। ਚੱਪਰੇ ਲਿਆਵਾਂ ਤੀਸਰੇ ਨੰਬਰ ਵਾਲੀ।
ਹਾਂਜੀ, ਇਹਦਾ ਮੁੱਲ ਦੱਸ ਦਿਓ ਜੀ ਕੀ ਸੀਗਾ?
ਇਹਦਾ ਮੁੱਲ 90,000 ਰੁਪਇਆ ਮੰਗਿਆ ਭਾਜੀ।
90 ਆ।
ਹਾਂਜੀ ਹਾਂਜੀ
ਠੀਕ ਆ ਜੀ। ਤੇ ਅਗਲੀ ਦੋਸਤੋ ਬਿਲਕੁਲ 6ਵੇਂ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਉਣੀ ਹੈ, ਕੱਢ ਕੇ ਤੋੜ ਕੇ ਦਿਖਾਉਣੀ ਆ ਤੇ ਡਿਟੇਲ ਇਹਦੀ ਆਪਾਂ ਲੈ ਲੈਣੀ ਆ, ਠੀਕ ਹੈ।
ਹਾਂਜੀ
ਆ ਜਾਓ ਜੀ। ਸੋ ਪਸ਼ੂ ਜਿਹੜਾ ਦੋਸਤੋ ਪਹਿਲਾਂ ਜ਼ਿਕਰ ਕੀਤਾ ਸੀ ਆਪਾਂ ਵੀ ਹਰ ਟਾਈਮ ਜਿਹੜੇ ਆ ਕੋਈ 8-7 ਨਗ ਜਿਹੜੇ ਅਵੇਲੇਬਲ ਹੁੰਦੇ, ਠੀਕ ਆ।
ਹਾਂਜੀ, ਚਲ ਇਹ ਤੀਜੇ ਸੂਏ ਸੂਈ ਭਾਜੀ।
ਤੇ ਇਹ ਸੂਏ ਕਿੰਨਵੇਂ ਆ? ਤੀਜਾ ਸੂਆ।
ਹਾਂਜੀ, ਇਹ ਮਾੜਾ ਮਾੜਾ ਸਰਨ ਵੀ ਮਾਰਦੀ ਜੀ।
ਸਰਨ ਮਗਰਲੀ ਲੱਤ ਹੈਗੀ ਆ।
ਹਾਂਜੀ, ਲੱਤ ਤੋਂ ਸਰਨ ਮਾਰਦੀ ਜੇ, ਤੇ ਹਫ਼ਤੇ ਕੁ ਦੀ ਸੂਈ ਹੈ।
ਠੀਕ ਆ, ਠੀਕ ਆ ਜੀ।
ਹਾਂਜੀ,
ਇੱਕ ਹਫ਼ਤੇ ਦੀ ਦੋਸਤੋ ਸੂਈ ਆ।
ਹਾਂ, ਆ ਘਰ ਨਿਕਲ ਤੇ ਜਾਂਦਾ ਏ।
ਤੇ ਆਹ ਦੇਖੋ ਜੀ, ਠੀਕ ਹੈ, ਠੀਕ ਆ ਜੀ।
ਹਾਂਜੀ
ਸੋ ਬਾਕੀ ਸਰਨ ਜਿਹੜੀ ਹੈਗੀ ਆ ਮਗਰਲੀਆਂ ਲੱਤਾਂ ਨੂੰ ਦੋਸਤੋ ਬਿਲਕੁਲ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਤੇ ਬਾਕੀ ਟਰੀਟਮੈਂਟ ਵੀ ਇਹਦਾ ਹੈਗਾ, ਇਲਾਜ ਵੀ ਹੈਗਾ।
ਹਾਂਜੀ ਹਾਂਜੀ ਹਾਂਜੀ,
ਸੋ ਬਾਕੀ ਫਿਲਹਾਲ ਠੀਕ ਆ।
ਦੁੱਧ ਨੂੰ ਬਹੁਤ ਜ਼ਿਆਦਾ ਚੰਗੀ ਹੈ। ਹਾਂਜੀ, ਤੀਜਾ ਤੀਜਾ।
ਇਹ ਵੀ ਸੂਆ ਦੂਜਾ ਹੀ ਹੈ ਜੀ, ਤੀਜਾ।
ਹਾਂਜੀ, ਇਹ ਹਫ਼ਤੇ ਦੀ ਸੂਈ ਆਵੇ, ਬੱਚਾ ਦਾ ਕੱਟਾ ਏ।
ਕਿੰਨੇ ਦਿਨਾਂ ਦੀ ਦੱਸੀ ਹੈ ਸੂਈ? ਮਗਰ ਕੱਟਾ।
ਹਾਂਜੀ, ਦੁੱਧ ਭਾਜੀ ਇਸ ਟਾਈਮ ਤੇ ਜੇ ਤੇ ਉਸ ਤਰ੍ਹਾਂ ਮਿਣੀਏ ਝੱਗ ਵਾਲਾ ਫੇਰ ਤਾਂ 15 ਕਿਲੋ ਦੁੱਧ, ਜੇ ਤੇ ਉਸ ਤਰ੍ਹਾਂ 13 ਲੀਟਰ ਦੁੱਧ, 12 ਤੇ ਠੰਡਾ ਹੀ ਹੈਗਾ ਨਾ ਥੱਲੇ ਦੇ।
ਤਾਂ ਦੁੱਧ ਹੁਣ ਕਿੰਨੇ ਕੁ ਤੇ ਆ ਗਈ ਆ? ਹਾਂਜੀ, ਠੀਕ ਹੈ,
ਹਾਂਜੀ, 12 ਲੀਟਰ ਦੁੱਧ ਤੇ ਭਾਵੇਂ ਕੰਡੇ ਤੇ ਤੋਲੇ ਕੋਈ ਤਾਂ ਵੀ ਹੈਗਾ ਏ।
ਠੀਕ ਹੈ ਜੀ।
ਹਾਂਜੀ ਹਾਂਜੀ, ਦੁੱਧ ਨੂੰ ਇਹ ਹੈਗੀ ਲੱਸੀ ਆ ਬਹੁਤ ਜ਼ਿਆਦਾ ਚੰਗੀ ਦੁੱਧ ਨੂੰ।
ਹੂੰ ਲਓ ਜੀ, ਅਜੇ 6 ਦਿਨਾਂ ਦੀ ਦੋਸਤੋ ਸੂਈ ਆ, ਠੀਕ ਆ।
ਚਲੋ। ਹਾਂਜੀ
ਛੇਵਾਂ ਦਿਨ ਜਿਹੜਾ ਸੂਈ ਨੂੰ ਆ ਤੇ 12 ਕਿਲੋ ਨੈਟ ਦੁੱਧ ਜਿਹੜਾ ਇਹਦੇ ਥੱਲੇ ਹਾਜ਼ਰ ਆ ਤੇ ਠੀਕ ਆ।
ਹਾਂਜੀ, 2 2.5 ਲੀਟਰ ਗਾੜ ਆ ਇਹਦੀ। ਹਾਂਜੀ।
ਸੋ ਬਾਕੀ ਜਿਹੜੀ ਕੋਈ ਪ੍ਰੋਬਲਮ ਹੈਗੀ ਦੋਸਤੋ, ਤੁਹਾਨੂੰ ਆਪ ਹੀ ਭਾਜੀ ਸਰਵਨ ਸਿੰਘ ਉਹਨਾਂ ਨੇ ਵਿੱਚ ਜ਼ਿਕਰ ਕਰ ਦਿੱਤਾ, ਮੈਂਸ਼ਨ ਕਰਤਾ, ਠੀਕ ਆ।
ਹਾਂਜੀ, ਉਂਝ ਠੰਡੀ ਧੀਰੀ ਆ, ਕੋਈ ਮਿਲਣ ਮਨ ਦੇ ਵਿੱਚ ਚੱਕਰ ਨਹੀਂ ਹੈਗਾ।
ਠੀਕ, ਇਹਦਾ ਮੁੱਲ ਕੀ ਕਰਾਂਗੇ?
ਇਹਦਾ ਮੁੱਲ 90,000।
90।
ਹਾਂਜੀ।
ਠੀਕ ਆ, ਇਹਦਾ ਜਾਇਜ਼ ਦੇ ਦਈਏ ਕਿ ਜਾਇਜ਼ ਦੇ ਦਈਏ?
ਹੈਂ, ਜੈ ਦੇ ਦਾਂਗੇ, ਕੋਈ ਨਹੀਂ, ਜਿੰਨੇ ਤੁਸੀਂ ਕਹੋਗੇ ਦੇ ਦਾਂਗੇ, ਦੇ ਦਾਂਗੇ, ਦੇ ਚਲੋ ਕੋਈ ਨਹੀਂ।
ਆਹੋ, ਨਹੀਂ ਜਾਇਜ਼ ਕਰ ਦਈਏ ਹੈ। ਤੇ ਅਗਲੀ ਮੈਂ ਕੱਢ ਦਈਏ।
ਆਹ ਝੋਟੀ ਦੂਜਾ ਸੂਆ ਸੂਈ ਜੇ।
ਠੀਕ ਆ। ਸੋ ਬੱਚਾ ਜਿਹੜਾ ਦੋਸਤੋ ਮੇਲ ਕਾਫ ਇਸ 6ਵੇਂ ਨੰਬਰ ਵਾਲੀ, 7ਵੇਂ ਨੰਬਰ ਵਾਲੀ ਮੱਝ ਦੇ ਥੱਲੇ ਮੇਲ ਕਾਫ ਸੀ, ਠੀਕ ਆ।
ਆਹ ਦੂਜੇ ਸੂਏ ਝੋਟੀ ਸੂਈ ਜੇ।
ਆ ਜਾਓ ਜੀ।
ਇਹ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਸੂਈ ਜੇ।
ਹੂੰ ਹੂੰ
ਹਾਂਜੀ, ਬਿਲਕੁਲ ਤਾਜ਼ੀ ਇਹ ਵੀ।
ਹੋ ਗਏ 6-7 ਕੁ ਦਿਨ।
ਹਾਂਜੀ, 7 ਕੁ ਦਿਨ ਹੋ ਗਏ ਸੂਈ ਨੂੰ।
ਠੀਕ ਆ।
ਦੀਵਾਲੀ ਤੋਂ ਦਿਹਾੜੀ ਇੱਕ ਇੱਕ।
ਇਹ ਸੂਆ ਦੂਜਾ ਕਿ ਤੀਜਾ?
ਇਹ ਦੂਜਾ ਸੂਆ ਸੂਈ ਭਾਈ।
ਲਓ ਜੀ, ਤੇ ਬੱਚਾ ਇਹਦਾ ਮਗਰ ਮੇਲ ਕੱਟਾ ਹੈ, ਠੀਕ ਆ।
ਇਹਦੇ ਮਗਰ ਵੀ ਕਟਾ ਹੀ ਆ। ਹਾਂਜੀ
ਸੋ ਦੋ ਮਗਰ ਕੱਟੇ ਆ ਗਏ ਫਿਰ।
ਹਾਂਜੀ, ਐਂ ਚਾੜਦਾ।
ਹਾਂਜੀ ਹਾਂਜੀ। ਸੋ ਦੋ ਮਗਰ ਜਿਹੜੇ ਦੋਸਤੋ ਮੇਲ ਕਾਫ ਆ, ਇਹਦੇ ਮਗਰ ਵੀ ਜਿਹੜਾ ਮੇਲ ਕਾਫ ਆ। ਤੇ ਦੁੱਧ ਹੁਣ ਕਿੰਨਾ ਕੁ ਭਾਜੀ ਚਵਾ ਦਾਂਗੇ?
ਦੁੱਧ ਭਾਜੀ ਇਹਦੇ ਥੱਲੇ ਅੱਜ 12 ਲੀਟਰ ਤੋਂ ਉੱਪਰ ਦੁੱਧ ਆ।
ਠੀਕ ਆ ਜੀ।
ਹਾਂਜੀ, 12 ਲੀਟਰ ਦੁੱਧ ਚੋ ਕੇ ਆ ਥੱਲੇ, ਬਹੁਤ ਚੰਗੀ ਦੁੱਧ ਨੂੰ।
ਲਓ ਜੀ।
ਹਾਂਜੀ, 2 ਕਿਲੋ ਤੋਂ ਇਹਦੀ ਗਾੜ ਉੱਤੇ ਆ ਦੁੱਧ 'ਚ।
ਠੀਕ ਆ, ਠੀਕ ਠੀਕ ਆ,
ਹਾਂਜੀ, ਬਹੁਤ ਚਵਾ ਚੂ ਵੀ ਬਹੁਤ ਪੋਲਾ ਵਾ, ਕੋਈ ਭੂਰ ਛੱਟਾ ਨਹੀਂ ਖੇਤ ਥਣ 'ਚ ਹੈਗਾ ਇਹਦੇ।
ਠੀਕ ਆ।
ਹਾਂਜੀ,
ਤੇ ਭਾਜੀ ਸਰਵਨ ਇਹਦਾ ਫਿਰ ਲੈਣ ਦੇਣ?
ਇਹਦਾ ਭਾਈ 1.5 ਦੀ ਦੇ ਦਾਂਗੇ।
1.5 ਦੀ।
ਹਾਂਜੀ
ਲਓ ਜੀ, 1,05,000 ਦੀ ਦੋਸਤੋ ਇਹ ਜਿਹੜੀ ਮੱਝ ਹੈਗੀ, ਇਹ ਲਾਸਟ ਵਿੱਚ ਹੀ ਸੀ ਨਾ, ਲਾਸਟ ਤੇ?
ਹਾਂਜੀ ਹਾਂਜੀ, ਇਹ ਸਭ ਤੋਂ ਪਿੱਛੋਂ ਹੈ ਜੀ।
ਹਾਂ, ਠੀਕ ਆ। ਤੇ ਇਹਦੇ ਬੱਚਾ ਕਿਹੜਾ ਸੀ?
ਇਹਦਾ ਬੱਚਾ ਆ ਕਟਾ ਜੇ, ਇਹਦਾ ਆ ਜੇ ਕਟਾ। ਇਹ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਸੂਈ ਜੀ।
ਲਓ ਜੀ, ਇਹ ਕੱਟਾ, ਠੀਕ ਆ ਜੀ, ਜਿਹੜੀ ਆਪਾਂ ਲਾਸਟ ਵਿੱਚ ਤੁਹਾਨੂੰ ਦਿਖਾਈ ਹੈ।
ਹਾਂਜੀ,
ਤੇ ਇੱਕ ਜਿਹੜੀ ਆਪਾਂ 6ਵੇਂ ਨੰਬਰ ਤੇ ਦਿਖਾਈ ਹੈ ਕੱਟੇ ਵਾਲੀ ਸਰਨ ਮਾਰਦੀ, ਉਹਦਾ 6, ਉਹਨੂੰ ਵੀ 6 ਦਿਨ ਹੋਏ ਸੂਈ ਨੂੰ ਨਾ।
ਜਿਹੜੀ ਸਰਨ ਮਾਰਦੀ ਉਹਦਾ ਆ ਜੇ। ਹਾਂਜੀ ਹਾਂਜੀ, ਤੇ ਜਿਹੜੀ ਉਹ ਪਹਿਲਾਂ ਆਪਾਂ 3 ਨੰਬਰ ਤੇ ਜਿਹੜੀ ਗੱਭਣ ਮੱਝ ਵਿਖਾਈ ਸੂਈ ਵੱਡੀ, ਉਹਦੀ ਆ ਕੱਟੀ ਜੀ।
ਹਾਂ, ਗੱਭਣ, ਹਾਂ, ਜਿਹੜੀ ਕਾਲੀ ਮੋਹਰਾ ਦੀ ਸੀ।
ਹਾਂਜੀ, ਜਿਹਦਾ 1.20 ਮੁੱਲ ਕੀਤਾ ਸੀ ਉਹ।
ਲਓ ਜੀ, ਇਹ ਤਿੰਨ ਬੱਚੇ ਦੋਸਤੋ ਜਿਹੜੇ ਉਰੇ ਇੱਧਰ ਬੰਨੇ ਸੀ, ਇਹ ਤੁਹਾਨੂੰ ਆਪਾਂ ਬਿਲਕੁਲ ਦਿਖਾਤੇ ਆ।
ਹਾਂ
ਤੇ ਤਿੰਨ ਬੱਚੇ ਜਿਹੜੇ ਉੱਧਰ ਪ੍ਰੋਪਰ ਹੈਗੇ ਸੀ, ਦੋ ਕੱਟੀਆਂ ਸੀ ਨੀਲੀ ਰਾਵੀ ਦੀਆਂ, ਉਹ ਕੱਟੀਆਂ ਦਿਖਾਤੀਆਂ, ਤੇ ਇੱਕ ਜਿਹੜਾ ਬੱਚਾ ਥੋੜਾ ਜਿਹਾ ਕਮਜ਼ੋਰ ਆ, ਠੀਕ ਆ, ਵੀਕ ਆ, ਉਹ ਦਿਖਾਤਾ। ਤੇ ਭਾਜੀ ਸਰਵਨ ਸਿੰਘ, ਇਹੋ ਪਸ਼ੂ ਸੀ ਅੱਜ, ਤੇ ਨੰਬਰ ਆਪਣੇ ਜ਼ਰੂਰ ਬੋਲ ਦਿਓ ਜੀ।
ਹਾਂਜੀ ਹਾਂਜੀ, ਇੰਨੇ ਭਾਈ। ਨੰਬਰ 97811 70116।
ਠੀਕ ਹੈ ਜੀ, ਇਹੋ ਇੱਕ ਨੰਬਰ ਆਪਣੇ ਕੋਲ ਚੱਲਦਾ।
ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਬਾਈ ਸਰਵਨ ਸਿੰਘ, ਤੇ ਖਾਸ ਵਿਜ਼ਿਟ ਤੁਸੀਂ ਆ ਪਿੰਡ ਭਲਵਾਨ ਕੇ ਕਰਨੀ ਆ। ਦਰਾਜਕੇ ਪਿੰਡ ਥੋੜੀ ਦੂਰੀ ਤੇ ਆ, ਚੇਲਾ ਪਿੰਡ ਬਿਲਕੁਲ ਨਜ਼ਦੀਕ ਆ, ਠੀਕ ਆ। ਤੇ ਭਿੱਖੀਵਿੰਡ ਦੀ ਦੂਰੀ ਵੀ ਕੋਈ 2-2.5 ਕਿਲੋਮੀਟਰ ਦੀ ਆ। ਸੋ ਆਣ ਕੇ ਘਰੇ ਤਸੱਲੀ ਕੋਈ ਵੀਰ ਕਰ ਸਕਦਾ। ਦਿਖਾਏ ਗਏ ਪਸ਼ੂਆਂ ਦੀ ਦੱਸੇ ਗਏ ਰੇਟ ਮੁਤਾਬਕ ਤੁਸੀਂ ਜਿਹੜਾ ਦੋਸਤੋ ਕੋਈ ਵਾਧਾ ਘਾਟਾ, ਕੋਈ ਵਿੱਚ ਮਾਨਤਾ ਨਾ ਕੋਈ ਗੁੰਜਾਇਸ਼ ਹੋਈ ਜਿੰਨੀ, ਉਹ ਜ਼ਰੂਰ ਕੱਢ ਦਿੱਤੀ ਜਾਊਗੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।